Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਮੇਰੀ ਵੀਡੀਓ B.Ed fourth ਸੈਮ ਦੇ ਸਟੂਡੈਂਟਸ ਦੇ ਲਈ ਔਰ ਪੇਪਰ ਆ Gender School and Society. Actually ਮੈਂ ਤੁਹਾਨੂੰ ਸਾਰੇ ਹੀ ਨੋਟਸ ਪ੍ਰੋਵਾਈਡ ਕਰਵਾਉਣੇ ਸੀ, ਲੇਕਿਨ ਕੋਈ ਇਹੋ ਜਿਹੀ ਪ੍ਰੋਬਲਮ ਆ ਗਈ ਜਿਹਦੇ ਕਰਕੇ ਮੇਰੇ ਕੋਲ ਕਰਵਾ ਨਹੀਂ ਹੋਏ। ਸੋ ਇਸ ਕਰਕੇ ਫੋਰਥ ਯੂਨਿਟ ਦੀ ਡਿਮਾਂਡ ਆਈ ਸੀ, ਸੋ ਮੈਂ ਸੋਚਿਆ ਵੀ ਤੁਹਾਨੂੰ ਕਰਵਾ ਦੇਵਾਂ। ਬਹੁਤ ਜਲਦੀ ਜਲਦੀ ਦੇ ਵਿੱਚ ਮੈਂ ਇਹ ਜਿਹੜਾ ਆ ਨੋਟਸ ਜਿਹੜੇ ਆ ਤਿਆਰ ਕੀਤੇ ਆ। ਸੋ ਤੁਹਾਡਾ ਅੱਜ ਹੀ ਪੇਪਰ ਹੋਣ ਜਾ ਰਿਹਾ ਆ, ਸੋ ਉਹਦੇ ਲਈ ਜਿਹੜਾ ਮਤਲਬ ਜਲਦੀ ਜਲਦੀ ਦੇ ਵਿੱਚ ਤਿਆਰ ਕੀਤਾ ਕਿ ਚਲੋ ਤੁਹਾਨੂੰ ਇਹਦਾ ਕੁਛ ਨਾ ਕੁਛ ਫਾਇਦਾ ਜਿਹੜਾ ਆ ਹੋ ਸਕੇ। ਠੀਕ ਹੈ, ਸੋ ਹੁਣ ਆਪਾਂ ਟਾਈਮ ਵੇਸਟ ਕੀਤੇ ਬਿਨਾਂ ਜਿਹੜਾ ਸ਼ੁਰੂ ਕਰਦੇ ਹਾਂ। ਭਾਰਤ ਵਿੱਚ ਲਿੰਗ ਸਮਾਨਤਾ ਅਤੇ ਮਹਿਲਾ ਸਸ਼ਕਤੀਕਰਨ ਦੇ ਲਈ ਨੀਤੀਆਂ ਦੀ ਪਹਿਲ ਕਦਮੀ। ਠੀਕ ਹੈ, ਤੁਹਾਨੂੰ ਆਉਣਾ ਹੀ ਆਉਣਾ ਹੈ ਕੁਐਸਚਨ, ਕਿਉਂਕਿ ਤੁਹਾਡੇ ਫੋਰਥ ਦੇ ਵਿੱਚ ਸਿਰਫ ਦੋ ਹੀ ਆਪਸ਼ਨਸ ਦਿੱਤੀਆਂ ਗਈਆਂ ਆ। ਸੋ ਉਹਦੇ ਵਿੱਚੋਂ ਇੱਕ ਆਪਸ਼ਨ ਤੁਹਾਨੂੰ ਇਹਦੇ ਵਿੱਚ ਜਿਹੜਾ ਆ ਜਿਹੜਾ ਆ ਮਹਿਲਾ ਜਿਹੜਾ ਸਸ਼ਕਤੀਕਰਨ ਦੇ ਨਾਲ ਜਿਹੜੀ ਆ ਰਿਲੇਟਡ ਪੁੱਛੀ ਜਾਣੀ ਆ। ਸੋ ਆਪਾਂ ਜਿਹੜਾ ਇਸ ਕੁਐਸਚਨ ਨੂੰ ਕਰਦੇ ਆ। ਸੋ ਇਹਦੇ ਤੋਂ ਪਹਿਲਾਂ ਵੀ ਇੱਕ ਨਾਰੀਵਾਦੀ ਵਾਲਾ ਜਿਹੜਾ ਕੁਐਸਚਨ ਸੀਗਾ, ਉੱਥੇ ਵੀ ਇਹਦੇ ਵਿੱਚੋਂ ਬਹੁਤ ਸਾਰੇ ਜਿਹੜੇ ਤੁਸੀਂ ਟੌਪਿਕਸ ਆ ਉਧਰ ਜਿਹੜੇ ਤੁਹਾਡੇ ਐਡਜਸਟ ਹੋ ਸਕਦੇ ਆ। ਸੋ ਸ਼ੁਰੂ ਕਰਦੇ ਹਾਂ। ਸੰਸਾਰ ਨੇ ਔਰਤਾਂ ਦੇ ਵਿਕਾਸ, ਭਲਾਈ ਅਤੇ ਲਿੰਗ ਬਰਾਬਰੀ ਦੇ ਲਈ ਤਰੱਕੀ ਪ੍ਰਾਪਤ ਕੀਤੀ ਹੈ ਤੇ ਔਰਤਾਂ ਨੂੰ ਸਸ਼ਕਤੀਕਰਨ ਕਰਨ ਦੇ ਵਿੱਚ ਸਹਾਇਕ ਹੋਈ ਹੈ। ਠੀਕ ਹੈ, ਸੋ ਸੰਸਾਰ ਨੇ ਜਿਹੜਾ ਸੀਗਾ ਐਫਰਟਸ ਕੀਤੇ, ਸਾਰੀ ਦੁਨੀਆ ਨੇ, ਵਿਸ਼ਵ ਨੇ ਐਫਰਟਸ ਕੀਤੇ ਹੈ ਨਾ ਔਰਤਾਂ ਦੀ ਭਲਾਈ ਦੇ ਲਈ, ਤੇ ਕਾਫੀ ਹੱਦ ਤੱਕ ਉਹਨਾਂ ਨੇ ਤਰੱਕੀ ਵੀ ਕੀਤੀ ਹੈ ਤੇ ਔਰਤਾਂ ਨੂੰ ਜਿਹੜਾ ਸਸ਼ਕਤੀਕਰਨ, ਇੰਪਾਵਰਮੈਂਟ ਜਿਹੜੀ ਹੈ ਕਿ ਔਰਤਾਂ ਨੂੰ ਕੁਛ ਜਿਹੜੀਆਂ ਆ ਸ਼ਕਤੀਆਂ ਵੀ ਜਿਹੜੀਆਂ ਪ੍ਰਦਾਨ ਕੀਤੀਆਂ ਆ, ਜਿਹੜੀ ਉਹਨਾਂ ਦੀ ਉਹਨਾਂ ਨੂੰ ਪਾਵਰਫੁਲ ਕਰਦੀਆਂ ਆ। ਪਰ ਸਸ਼ਕਤੀਕਰਨ ਦੇ ਬਾਵਜੂਦ ਵੀ ਸੰਸਾਰ ਦੇ ਹਰੇਕ ਹਿੱਸੇ ਵਿੱਚ ਔਰਤ ਅਤੇ ਕੁੜੀਆਂ ਦੇ ਨਾਲ ਭੇਦਭਾਵ, ਹਿੰਸਾ ਜਾਰੀ ਹੈ। ਠੀਕ ਹੈ, ਜੇ ਅਸੀਂ ਅੱਜ ਵੀ ਦੇਖੀਏ ਤੇ ਅਸੀਂ ਵਿਮਨ ਇੰਪਾਵਰਮੈਂਟ ਦੀ ਗੱਲ ਕਰਦੇ ਹਾਂ, ਬਟ ਫਿਰ ਵੀ ਹੈ ਨਾ ਤੇ ਸੰਸਾਰ ਦੇ ਜਿਹੜੇ ਆ ਮਤਲਬ ਦੁਨੀਆ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਜਿਹੜੀਆਂ ਇੱਦਾਂ ਦੀਆਂ ਆਪਾਂ ਦੇਖਦੇ ਹਾਂ, ਇਕੱਲੇ ਭਾਰਤ ਹੀ ਨਹੀਂ, ਜਿਹੜਾ ਫੋਰਨ ਕੰਟਰੀਜ਼ ਦੇ ਵਿੱਚ ਵੀ ਦੇਖਦੇ ਹਾਂ ਕਿ ਜਿੱਥੇ ਕੁੜੀਆਂ ਦੇ ਨਾਲ ਜਿਹੜਾ ਆ ਹਿੰਸਾ ਹੁੰਦੀ ਆ, ਉਹਨਾਂ ਦੇ ਨਾਲ ਜਿਹੜਾ ਆ ਭੇਦਭਾਵ ਹੁੰਦਾ ਆ। ਲਿੰਗ ਬਰਾਬਰੀ ਨਾ ਸਿਰਫ ਇੱਕ ਬੁਨਿਆਦੀ ਅਧਿਕਾਰ ਹੈ, ਸਗੋਂ ਇੱਕ ਸ਼ਾਂਤੀਪੂਰਨ, ਖੁਸ਼ਹਾਲੀ ਅਤੇ ਸਥਾਈ ਸੰਸਾਰ ਦੇ ਲਈ ਜ਼ਰੂਰੀ ਨੀਂਹ ਹੈ। ਠੀਕ ਹੈ, ਸੋ ਲਿੰਗ ਬਰਾਬਰੀ ਸਿਰਫ ਇੱਕ ਇਹ ਨਹੀਂ ਹੈ ਕਿ ਇੱਕ ਅਧਿਕਾਰ ਦੇਣਾ ਹੈ, ਜਿਵੇਂ ਬਾਕੀਆਂ ਨੂੰ ਅਧਿਕਾਰ ਮਿਲੇ ਤਾਂ ਉੱਥੇ ਲੜਕੀਆਂ ਨੂੰ ਵੀ ਇੱਕ ਅਧਿਕਾਰ ਦੇਣਾ ਹੈ, ਔਰਤਾਂ ਨੂੰ ਵੀ ਇੱਕ ਅਧਿਕਾਰ ਦੇਣਾ ਹੈ। ਇਹ ਸਗੋਂ ਇੱਕ ਸ਼ਾਂਤੀ, ਖੁਸ਼ਹਾਲ ਅਤੇ ਸਿਖਲਾਈ ਸੰਸਾਰ ਦੇ ਲਈ ਜ਼ਰੂਰੀ ਨੀਂਹ ਆ। ਠੀਕ ਹੈ, ਸੋ ਇਸ ਮਰਦ ਪ੍ਰਧਾਨ ਸਮਾਜ ਦੇ ਵਿੱਚ ਇਹਨਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਆ ਕਿ ਔਰਤਾਂ ਨੂੰ ਅਧਿਕਾਰ ਦੇਣ ਦੇ ਨਾਲ ਉਹਨਾਂ ਦਾ ਜਿਹੜਾ ਮਾਨ ਸਨਮਾਨ ਘਟਣਾ ਨਹੀਂ ਆ, ਵਧਣਾ ਹੀ ਆ। ਠੀਕ ਹੈ, ਔਰ ਇਸ ਸੰਸਾਰ ਦੀ ਸ਼ਾਂਤੀ, ਖੁਸ਼ਹਾਲੀ ਔਰ ਸਥਾਈਪਨ ਦੇ ਲਈ ਜਿਹੜਾ ਆ ਜ਼ਰੂਰੀ ਆ। ਇਹ ਦੇਖਿਆ ਗਿਆ ਹੈ ਕਿ ਸੰਸਾਰ ਵਿੱਚ ਅਜੇ ਵੀ ਉਣੰਜਾ ਦੇਸ਼ ਅਜਿਹੇ ਹਨ ਜਿਨ੍ਹਾਂ ਮੁਲਕਾਂ ਵਿੱਚ ਘਰੇਲੂ ਹਿੰਸਾ ਤੋਂ ਔਰਤਾਂ ਨੂੰ ਬਚਾਉਣ ਦੇ ਲਈ ਕੋਈ ਕਾਨੂੰਨ ਨਹੀਂ ਹੈ। ਠੀਕ ਹੈ, ਆਪਾਂ ਸੰਸਾਰ ਭਰ ਦੀ ਗੱਲ ਕਰ ਰਹੇ ਤਾਂ ਹਜੇ ਵੀ ਉਣੰਜਾ ਕੰਟਰੀਜ਼ ਇੱਦਾਂ ਦੀਆਂ ਆ ਜਿਨ੍ਹਾਂ ਮੁਲਕਾਂ ਦੇ ਵਿੱਚ ਜਿਹੜਾ ਆ ਘਰੇਲੂ ਹਿੰਸਾ ਤੋਂ ਬਚਾਉਣ ਦੇ ਲਈ ਕੋਈ ਕਾਨੂੰਨ ਹੀ ਨਹੀਂ ਬਣਿਆ, ਠੀਕ ਹੈ। ਸੋ ਉਹਦੇ ਉੱਤੇ ਜਿਹੜਾ ਧਿਆਨ ਹੀ ਨਹੀਂ ਦਿੱਤਾ ਗਿਆ। ਉਣਤਾਲੀ ਕੰਟਰੀਜ਼ ਇੱਦਾਂ ਦੀਆਂ ਆ। ਇਸ ਪ੍ਰਕਾਰ ਇੰਨੇ ਸੁਧਾਰਾਂ ਅਤੇ ਕੋਸ਼ਿਸ਼ਾਂ ਦੇ ਬਾਵਜੂਦ ਵੀ ਕੁੜੀਆਂ ਜਾਂ ਔਰਤਾਂ ਦੀ ਹਾਲਤ ਅਜੇ ਵੀ ਤਰਸਯੋਗ ਬਣੀ ਹੋਈ ਹੈ, ਠੀਕ ਹੈ। ਸੰਸਾਰ ਲਗਾਤਾਰ ਜਿਹੜੇ ਸਾਰੀ ਦੁਨੀਆ, ਵਿਸ਼ਵ ਜਿਹੜਾ ਐਫਰਟਸ ਕਰ ਰਿਹਾ ਆ, ਬਹੁਤ ਸਾਰੀਆਂ ਸਕੀਮਾਂ ਆ ਰਹੀਆਂ, ਬਹੁਤ ਸਾਰੇ ਪ੍ਰੋਗਰਾਮ ਚੱਲ ਰਹੇ, ਬਹੁਤ ਸਾਰੇ ਬੈਨੀਫਿਟਸ ਦਿੱਤੇ ਜਾ ਰਹੇ, ਬਟ ਫਿਰ ਵੀ ਅਜੇ ਤੱਕ ਵੀ ਹਾਲਤ ਤਰਸਯੋਗ ਬਣੀ ਹੋਈ ਆ। ਕਾਰਨ ਕੀ ਆ? ਇਹਦਾ ਕਾਰਨ ਆ ਰੂੜੀਵਾਦੀ ਸੋਚ, ਜੋ ਸਦੀਆਂ ਤੋਂ ਚੱਲੀ ਆ ਰਹੀ ਸੀ। ਅੱਜ ਵੀ ਉਸ ਦੀ ਮੌਜੂਦਗੀ ਰੂੜੀਵਾਦੀ ਲੋਕਾਂ ਦੇ ਵਿੱਚ ਪਾਈ ਜਾਂਦੀ ਹੈ, ਠੀਕ ਹੈ। ਅੱਜ ਵੀ ਬਹੁਤ ਅਜਿਹੇ ਲੋਕ ਆ, ਸਿਰਫ ਭਾਰਤ ਦੇ ਵਿੱਚ ਹੀ ਨਹੀਂ, ਸੰਸਾਰ ਦੇ ਵਿੱਚ ਅਜਿਹੇ ਲੋਕ ਆ ਜਿਹੜੇ ਔਰਤਾਂ ਨੂੰ ਜਿਹੜਾ ਆ ਚਾਹੁੰਦੇ ਆ ਕਿ ਉਹ ਸਾਡੇ ਪਿੱਛੇ ਚੱਲਣ, ਅੱਗੇ ਨਹੀਂ, ਠੀਕ ਹੈ। ਪਰ ਇੱਥੇ ਮਸਲਾ ਜਿਹੜਾ ਉਹ ਬਰਾਬਰੀ 'ਤੇ ਚੱਲਣ ਦਾ ਆ। ਔਰਤਾਂ ਵੀ ਅੱਗੇ ਚੱਲਣਾ ਨਹੀਂ ਚਾਹੁੰਦੀਆਂ, ਔਰਤਾਂ ਵੀ ਬਰਾਬਰੀ 'ਤੇ ਚੱਲਣਾ ਚਾਹੁੰਦੀਆਂ। ਬਰਾਬਰੀ ਦਾ ਹੱਕ ਜਿਹੜਾ ਆ, ਉਹਦੇ ਲਈ ਹੀ ਜਿਹੜੀ ਮੰਗ ਜਿਹੜੀ ਆ ਰਹੀ ਆ ਸਦਾ, ਅਤੇ ਇੱਥੇ ਜਿਹੜੀ ਆ ਬਰਾਬਰੀ ਦੇਣ ਨੂੰ ਜਿਹੜਾ ਆ ਹਮੇਸ਼ਾ ਹੀ ਜਿਹੜਾ ਆ ਪਿੱਛੇ ਰੱਖਿਆ ਜਾਂਦਾ ਆ। ਬਹੁਤ ਸਾਰੇ ਜਿਹੜੇ ਆ ਪ੍ਰੋਗਰਾਮ ਚਲਾਏ ਜਾਂਦੇ, ਸਕੀਮਾਂ ਚਲਾਈਆਂ ਜਾਂਦੀਆਂ, ਬਟ ਬਹੁਤ ਸਾਰੇ ਲੋਕ ਅਜੇ ਵੀ ਜਿਹੜੇ ਬਹੁਤ ਪੜ੍ਹੇ ਲਿਖੇ ਆ, ਫਿਰ ਵੀ ਉਹਨਾਂ ਦੀ ਜਿਹੜੀ ਸੋਚ ਆ ਅਜੇ ਰੂੜੀਵਾਦੀ ਆ, ਜਿਸ ਕਰਕੇ ਔਰਤਾਂ ਜਿਹੜੀਆਂ ਪੂਰੀ ਤਰ੍ਹਾਂ ਜਿਹੜਾ ਇਹਨਾਂ ਦਾ ਵਿਕਾਸ ਜਿਹੜਾ ਨਹੀਂ ਹੋ ਰਿਹਾ। ਹੁਣ ਅਸੀਂ ਕਰਾਂਗੇ ਮਹਿਲਾ ਸਸ਼ਕਤੀਕਰਨ, ਠੀਕ ਆ, ਵੀਮਨ ਇੰਪਾਵਰਮੈਂਟ ਦੀ ਗੱਲ ਕਰਾਂਗੇ। So meaning of women empowerment, womens ਦੀ ਜਿਹੜੀ ਇੰਪਾਵਰਮੈਂਟ ਦੀ ਗੱਲ ਕਰਾਂਗੇ। ਮਹਿਲਾ ਸਸ਼ਕਤੀਕਰਨ ਕੀ ਆ? ਮਹਿਲਾ ਸਸ਼ਕਤੀਕਰਨ ਦਾ ਅਰਥ ਔਰਤਾਂ ਦੇ ਅਧਿਕਾਰਾਂ ਨੂੰ ਵਧਾਉਣਾ, ਜੀਵਨ ਸੰਬੰਧੀ ਆਪਣੇ ਫੈਸਲੇ ਲੈਣ ਦੀ ਆਜ਼ਾਦੀ, ਜ਼ਿੰਦਗੀ 'ਤੇ ਆਪਣਾ ਨਿਯੰਤਰਣ, ਠੀਕ ਹੈ, ਜਿਹੜਾ ਆ ਜੈਂਡਰ ਇਕੁਐਲਿਟੀ, ਇਹ ਸਾਰਾ ਕੁਝ ਇਹਦੇ ਵਿੱਚ ਜਿਹੜਾ ਆ ਸ਼ਾਮਲ ਆ। ਸੰਯੁਕਤ ਕਮਿਸ਼ਨ ਅਨੁਸਾਰ, ਠੀਕ ਹੈ, ਜਿਹੜਾ ਸੰਯੁਕਤ ਕਮਿਸ਼ਨ ਆ ਉਹਦੇ ਅਨੁਸਾਰ ਉਹਨੇ ਕੀ ਸਟੇਟਮੈਂਟ ਦਿੱਤੀ ਹੈ ਇਹਦੇ ਬਾਰੇ ਵਿੱਚ? ਉਹਨੇ ਕਿਹਾ ਕਿ ਮਹਿਲਾ ਸਸ਼ਕਤੀਕਰਨ ਇੱਕ ਅਜਿਹੀ ਪ੍ਰਕਿਰਿਆ ਹੈ ਜਿਸ ਰਾਹੀਂ ਔਰਤਾਂ ਆਪਣੇ ਜੀਵਨ ਅਤੇ ਸ਼ਕਤੀ 'ਤੇ ਨਿਯੰਤਰਣ ਕਰਦੀਆਂ ਹਨ ਅਤੇ ਰਾਜਨੀਤਿਕ ਇੱਛਾ ਪ੍ਰਾਪਤ ਕਰਨ ਦੀ ਜਿਹੜੀ ਸਮਰੱਥਾ ਹਾਸਲ ਕਰਦੀਆਂ ਹਨ। ਸੋ ਜਿਹੜਾ ਆ ਸਸ਼ਕਤੀਕਰਨ ਦੇ ਬਾਰੇ ਸੰਯੁਕਤ ਕਮਿਸ਼ਨ ਨੇ ਕੀ ਕਿਹਾ ਕਿ ਮਹਿਲਾ ਸਸ਼ਕਤੀਕਰਨ ਅਜਿਹੀ ਪ੍ਰਕਿਰਿਆ ਹੈ, ਇੱਕ ਪ੍ਰੋਸੈਸ ਹੈ ਇੱਦਾਂ ਦਾ ਜਿਸ ਰਾਹੀਂ ਔਰਤਾਂ ਆਪਣੇ ਜੀਵਨ ਅਤੇ ਸ਼ਕਤੀ, ਠੀਕ ਹੈ, ਜੀਵਨ ਤੇ ਸ਼ਕਤੀ 'ਤੇ ਨਿਯੰਤਰਣ ਕਰ ਸਕਦੀਆਂ ਹਨ, ਕੰਟਰੋਲ ਕਰ ਸਕਦੀਆਂ, ਆਪਣੇ ਜੀਵਨ ਨੂੰ ਵੀ ਕੰਟਰੋਲ ਕਰਨਗੀਆਂ, ਆਪਣੀ ਸ਼ਕਤੀ 'ਤੇ ਵੀ ਕੰਟਰੋਲ ਕਰਨਗੀਆਂ ਅਤੇ ਰਾਜਨੀਤਿਕ ਇੱਛਾ ਪ੍ਰਾਪਤ ਕਰਨ ਦੀ ਸਮਰੱਥਾ ਹਾਸਿਲ ਕਰਦੀਆਂ ਹਨ। ਸੋ ਸੰਯੁਕਤ ਰਾਸ਼ਟਰ ਦੇ ਅਨੁਸਾਰ ਮਹਿਲਾ ਸ਼ਕਤੀ, ਠੀਕ ਹੈ। ਰਾਈਟਿੰਗ ਤੁਸੀਂ ਦੇਖ ਰਹੇ ਹੋਗੇ ਕਿ ਬਹੁਤ ਜਲਦੀ ਜਲਦੀ ਵਿੱਚ ਜਿਹੜੀ ਆ ਗੰਦੀ ਹੋਈ ਆ, ਬਟ ਤੁਸੀਂ ਹੁਣ ਮੈਨੇਜ ਕਰ ਲਈਓ, ਠੀਕ ਹੈ, ਧਿਆਨ ਨਾਲ ਸੁਣ ਲਓ ਬਸ। ਸੋ ਸੰਯੁਕਤ ਰਾਸ਼ਟਰ ਅਨੁਸਾਰ ਮਹਿਲਾ ਸ਼ਕਤੀ ਔਰਤਾਂ ਦੀ ਸਵੈ ਇੱਛਾ ਦੀ ਭਾਵਨਾ ਨੂੰ ਪੈਦਾ ਕਰਨਾ, ਔਰਤਾਂ ਦੇ ਹੱਕ ਅਤੇ ਉਹਨਾਂ ਦੀਆਂ ਇੱਛਾਵਾਂ ਨੂੰ ਨਿਰਧਾਰਤ ਕਰਨਾ, ਸਮਾਨ ਅਵਸਰ, ਠੀਕ ਹੈ, ਸਮਾਨ ਜਿਹੜੇ ਆ ਉਹਨਾਂ ਨੂੰ ਅਵਸਰ ਦੇਣੇ, ਠੀਕ ਹੈ। ਇਹ ਆ ਸਵੈ ਸ਼ਕਤੀ ਜਿਹੜੀ ਔਰਤਾਂ ਦੀ ਜਿਹੜੀ ਸਵੈ ਇੱਛਾ ਦੀ ਭਾਵਨਾ ਪੈਦਾ ਕਰਨੀ, ਕਿ ਔਰਤਾਂ ਨੂੰ ਇੰਨੀ ਜਿਹੜੀ ਸ਼ਕਤੀ ਜਿਹੜੀ ਪ੍ਰਦਾਨ ਕਰਨੀ ਕਿ ਉਹ ਆਪਣੀ ਮਰਜ਼ੀ ਦੇ ਨਾਲ ਜੋ ਚਾਹੁੰਦੀਆਂ ਉਹ ਕਰ ਸਕਣ, ਆਪਣੀ ਸਵੈ ਇੱਛਾ ਦੀ ਭਾਵਨਾ ਉਹਨਾਂ ਵਿੱਚ ਜਾਗ ਸਕੇ। ਉਹਨਾਂ ਦੇ ਹੱਕ, ਉਹਨਾਂ ਦੇ ਇੱਛਾਵਾਂ ਨੂੰ ਨਿਰਧਾਰਿਤ ਕਰਨਾ, ਠੀਕ ਹੈ, ਵੀ ਆਪਣੇ ਹੱਕਾਂ ਨੂੰ ਤੇ ਆਪਣੇ ਇੱਛਾਵਾਂ ਨੂੰ ਨਿਰਧਾਰਿਤ ਕਰ ਸਕਣ, ਬਰਾਬਰੀ ਦੇ ਅਵਸਰ। ਔਰਤਾਂ ਦੇ ਕੋਲ ਘਰ ਦੇ ਅੰਦਰ ਜਾਂ ਬਾਹਰ ਆਪਣੇ ਜੀਵਨ ਨੂੰ ਗਤੀਸ਼ੀਲ ਬਣਾਉਣ ਤੇ ਕੰਟਰੋਲ ਰੱਖਣ ਦੀ ਸ਼ਕਤੀ। ਅੰਤਰਰਾਸ਼ਟਰੀ ਪੱਧਰ ਤੱਕ ਦੀ ਯੋਗਤਾ, ਅੰਤਰਰਾਸ਼ਟਰੀ ਪੱਧਰ ਤੱਕ ਉਹ ਜਿਹੜੀਆਂ ਆ ਭਾਗੀਦਾਰੀ ਕਰ ਸਕਣ, ਅੰਤਰਰਾਸ਼ਟਰੀ ਪੱਧਰ ਤੱਕ ਦੀ ਯੋਗਤਾ, ਇਹ ਜਿਹੜੀ ਔਰਤਾਂ ਦੀ ਇੰਪਾਵਰਮੈਂਟ ਦਾ, ਠੀਕ ਹੈ। ਸੋ ਹੁਣ ਮਹਿਲਾ ਸਸ਼ਕਤੀਕਰਨ ਦੇ ਤੱਤ ਕਿਹੜੇ ਕਿਹੜੇ ਆ, ਠੀਕ ਹੈ, ਫੈਕਟ ਦੇਖ ਲੈਂਦੇ ਕਿਹੜੇ ਕਿਹੜੇ ਆ। ਮਨੁੱਖੀ ਅਧਿਕਾਰ, ਸਮਾਜਿਕ ਮਹਿਲਾ ਸਸ਼ਕਤੀਕਰਨ, ਵਿੱਦਿਅਕ, ਆਰਥਿਕ ਮਹਿਲਾ ਸਸ਼ਕਤੀਕਰਨ ਤੇ ਵਿਵਸਾਇਕ, ਕਾਨੂੰਨੀ ਅਤੇ ਰਾਜਨੀਤਿਕ। ਪਹਿਲਾਂ ਜਿਹੜਾ ਮਨੁੱਖੀ ਅਧਿਕਾਰ, ਠੀਕ ਹੈ, ਔਰਤਾਂ ਦੀਆਂ ਜਿਹੜੀਆਂ ਭਾਵਨਾਵਾਂ ਤੇ ਕਲਪਨਾਵਾਂ ਤੇ ਵਿਚਾਰ ਹੁੰਦੇ ਹਨ ਤੇ ਉਸ ਨੂੰ ਆਜ਼ਾਦ ਤੌਰ ਤੇ ਪ੍ਰਗਟ ਕਰਨ ਦੇ ਯੋਗ ਬਣਾਉਣਾ, ਠੀਕ ਹੈ। ਸੋ ਉਹਦੀ ਕਲਪਨਾ ਜਿਹੜੀ ਆ, ਉਹਦੇ ਵਿਚਾਰ ਜਿਹੜੇ ਆ, ਉਹਨੂੰ ਆਜ਼ਾਦ ਕਰਨ ਦੇ ਯੋਗ ਬਣਾਉਣਾ, ਇਹ ਜਿਹੜਾ ਆ ਇੰਪਾਵਰਮੈਂਟ ਆ, ਵਿਮਨ ਇੰਪਾਵਰਮੈਂਟ ਆ। ਸਮਾਜਿਕ ਮਹਿਲਾ ਸਸ਼ਕਤੀਕਰਨ ਕੀ ਆ ਕਿ ਜਿਹੜਾ ਸਮਾਜ ਦੇ ਵਿੱਚ ਜਿਹੜਾ ਆ, ਹਨਾ, ਮਰਦਾਂ ਦੇ ਬਰਾਬਰ ਜਿਹੜੇ ਮੌਕੇ ਆ, ਹਨਾ, ਮੌਕੇ ਆ ਜਾਂ ਅਧਿਕਾਰ ਆ, ਜ਼ਿੰਮੇਵਾਰੀਆਂ ਦਾ ਆਨੰਦ ਮਾਣਨਾ। ਵਿੱਦਿਅਕ ਤੌਰ ਦੇ ਉੱਤੇ ਇੱਥੇ ਵੀ ਉਹਨੂੰ ਜਿਹੜੀ ਆ ਬਰਾਬਰੀ, ਆਪਣੇ ਹੁਨਰ ਨੂੰ, ਆਪਣੇ ਵਿਸ਼ ਸਵੈ ਵਿਸ਼ਵਾਸ ਨੂੰ ਸਮਰੱਥ ਬਣਾਉਣਾ ਤੇ ਜਿਹੜੀ ਆ ਪੂਰੀ ਬਰਾਬਰੀ ਦੇ ਨਾਲ ਜਿਹੜੀ ਸਿੱਖਿਆ ਨੂੰ ਹਾਸਲ ਕਰਨਾ ਤੇ ਆਪਣੇ ਆਪ ਵਿੱਚ ਇੱਕ ਵਿਸ਼ਵਾਸ ਪੈਦਾ ਕਰਨਾ। ਆਰਥਿਕ ਤੌਰ ਦੇ ਉੱਤੇ ਜਿਹੜਾ ਆ, ਆਰਥਿਕ ਤੌਰ ਤੇ ਜਿਹੜੇ ਮੌਕੇ ਆ, ਠੀਕ ਆ, ਮਰਦਾਂ ਦੇ ਬਰਾਬਰ ਉਹਨਾਂ ਨੂੰ ਤੇ ਮਰਦਾਂ ਦੇ ਉੱਤੇ ਉਹਨਾਂ ਦੀ ਨਿਰਭਰਤਾ ਨੂੰ ਘਟਾਉਣਾ, ਆਪਣੇ ਪੈਰਾਂ ਤੇ ਜਿਹੜੀਆਂ ਔਰਤਾਂ ਖੜੀਆਂ ਹੋਣ ਤੇ ਇਹਨਾਂ ਦੇ ਜਿਹੜਾ ਮਰਦਾਂ ਦੇ ਉੱਤੇ ਜਿਹੜੀ ਇਹਨਾਂ ਦੀ ਨਿਰਭਰਤਾ ਘਟੇ। ਇਸੇ ਤਰ੍ਹਾਂ ਕਾਨੂੰਨ ਤੇ ਰਾਜਨੀਤੀ ਦੇ ਵਿੱਚ ਵੀ ਹਿੱਸੇਦਾਰੀ ਦੇ ਯੋਗ ਉਹਨਾਂ ਨੂੰ ਬਣਾਉਣਾ, ਠੀਕ ਹੈ। ਸੋ ਤੱਥ ਆ ਜਿਹੜੇ ਆ ਵੀਮਨ ਇੰਪਾਵਰਮੈਂਟ ਦੇ ਆ, ਇਹ ਫੈਕਟਸ ਆ ਜਿਨ੍ਹਾਂ ਦੇ ਲਈ ਔਰਤਾਂ ਨੂੰ ਜਿਹੜਾ ਇੱਕ ਯੋਗ ਬਣਾਉਣਾ ਆ ਇਹਨਾਂ ਸਾਰੇ ਖੇਤਰਾਂ ਦੇ ਵਿੱਚ। ਵਿਸ਼ੇਸ਼ਤਾਵਾਂ ਕੀ ਆ, ਠੀਕ ਹੈ, ਉਸ ਤੋਂ ਬਾਅਦ ਵਿਸ਼ੇਸ਼ਤਾਵਾਂ ਕੀ ਆ ਜਿਹੜੀਆਂ ਆ। ਸੋ ਜਿਹੜੀ ਵੀਮਨ ਇੰਪਾਵਰਮੈਂਟ ਆ, ਉਹਦੀਆਂ ਜਿਹੜੀਆਂ ਅਸੀਂ ਵਿਸ਼ੇਸ਼ਤਾਵਾਂ ਦੇਖੀਆਂ ਤੇ ਔਰਤਾਂ ਦਾ ਸਸ਼ਕਤੀਕਰਨ ਸਕੀਮਾਂ ਔਰਤਾਂ ਨੂੰ ਤਾਕਤ ਦੇ ਰਹੀ ਹੈ, ਔਰਤਾਂ ਨੂੰ ਵਧੀਆ ਬਣਾ ਰਹੀ ਹੈ, ਔਰਤਾਂ ਦੇ ਵਿੱਚ ਆਜ਼ਾਦੀ ਦੀ ਭਾਵਨਾ ਜਗਾ ਰਹੀ ਹੈ, ਉਹਨਾਂ ਨੂੰ ਉਹਨਾਂ ਦੇ ਬਰਾਬਰੀ ਦੇ ਹੱਕ ਜਤਾ ਰਹੀ ਹੈ, ਠੀਕ ਹੈ, ਉਹਨਾਂ ਵਿੱਚ ਸਵੈ ਵਿਸ਼ਵਾਸ ਜਿਹੜਾ ਔਰਤਾਂ ਦੇ ਵਿੱਚ ਪੈਦਾ ਹੋ ਰਿਹਾ ਆ, ਠੀਕ ਹੈ, ਔਰ ਔਰਤਾਂ ਨੂੰ ਅੱਗੇ ਵਧਣ ਸਮਰੱਥ ਕਰਨ ਦੇ ਵਿੱਚ ਇਹ ਜਿਹੜੀ ਆ ਭੂਮਿਕਾ ਨਿਭਾ ਰਹੀ ਹੈ, ਠੀਕ ਹੈ। ਸੋ ਸਸ਼ਕਤੀਕਰਨ ਤੋਂ ਭਾਵ ਹੀ ਇਹ ਹੈ ਕਿ ਜਿਹੜਾ ਔਰਤਾਂ ਨੂੰ ਬਰਾਬਰ ਦਾ ਦਰਜਾ ਦੇਣਾ ਹੈ। ਸੋ ਇਹਦੇ ਨਾਲ ਕੀ ਹੈ ਕਿ ਔਰਤਾਂ ਦਾ ਸਸ਼ਕਤੀਕਰਨ ਜਾਗਰੂਕਤਾ ਅਤੇ ਸਮਰੱਥਾ ਨਿਰਮਾਣ ਬਣਾਉਣ ਦੀ ਜਿਹੜੀ ਪ੍ਰਕਿਰਿਆ ਹੈ, ਠੀਕ ਹੈ। ਸੋ ਇਹ ਜਿਹੜਾ ਸਸ਼ਕਤੀਕਰਨ ਦੀਆਂ ਵਿਸ਼ੇਸ਼ਤਾਵਾਂ ਹੈ ਕਿ ਉਹਦੇ ਵਿੱਚ ਜਿਹੜਾ ਔਰਤਾਂ ਦੇ ਲਈ ਕੀ ਜਿਹੜੀ ਖਾਸੀਅਤ ਆ, ਠੀਕ ਹੈ। ਉਸ ਤੋਂ ਬਾਅਦ ਮਹਿਲਾ ਸਸ਼ਕਤੀਕਰਨ ਅਤੇ ਲਿੰਗ ਸਮਾਨਤਾ, ਠੀਕ ਹੈ। ਜੇ ਅਸੀਂ ਹੁਣ ਜਿਹੜਾ ਆ ਜੈਂਡਰ ਇਕੁਐਲਿਟੀ ਔਰ ਵੀਮਨਸ ਇੰਪਾਵਰਮੈਂਟ ਦੀ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ ਜਿਹੜੀ ਆ ਬਿਲਕੁਲ ਸਮਾਨਤਾ ਹੈ, ਦੋਨੋਂ ਹੀ ਇੱਕੋ ਹੀ ਅਹਿਮ ਪਹਿਲੂ ਆ, ਠੀਕ ਹੈ। ਦੇਖੋ, ਧਿਆਨ ਨਾਲ ਸਮਝਿਓ, ਜੇ ਹੁਣ ਜੈਂਡਰ ਇਕੁਐਲਿਟੀ ਆ ਗਈ ਹੈ ਨਾ, ਜੈਂਡਰ ਇਕੁਐਲਿਟੀ ਦੇ ਦਿੱਤੀ ਇਹਨਾਂ ਨੂੰ, ਠੀਕ ਹੈ, ਜੈਂਡਰ ਇਕੁਐਲਿਟੀ ਦੇ ਦਿੱਤੀ ਤਾਂ ਇੱਧਰ ਜਿਹੜੀ ਆ ਵੀਮਨ ਇੰਪਾਵਰਮੈਂਟ, ਦੋਨੋਂ ਸੇਮ ਹੀ ਆ। ਜਦੋਂ ਜੈਂਡਰ ਇਕੁਐਲਿਟੀ ਆ ਗਈ, ਇਹਨਾਂ ਨੂੰ ਸਾਰੇ ਹੱਕ ਮਿਲ ਜਾਣੇ ਆ, ਹਨਾ। ਵੀਮਨ ਇੰਪਾਵਰਮੈਂਟ ਦੇ ਵਿੱਚ ਵੀ ਇਹਨਾਂ ਨੂੰ ਉਹ ਹੱਕ ਹੀ ਦਿਵਾਉਣੇ, ਇਸ ਲਈ ਦੋਨੋਂ ਸਮਾਨ ਹੀ ਆ, ਠੀਕ ਹੈ। ਦੋਨੋਂ ਇੱਕ ਸਮਾਨ ਆ, ਦੋਨਾਂ ਦਾ ਜਿਹੜਾ ਅਰਥ ਇੱਕੋ ਹੀ ਆ। ਇਸ ਦੇ ਵਿੱਚ ਇੱਕ ਔਰਤ ਦੀ ਸਵੈ ਕੀਮਤ ਅਰਥ ਨੂੰ ਵਧਾਉਣਾ, ਉਸਦੇ ਫੈਸਲੇ ਲੈਣ ਦੀ ਸ਼ਕਤੀ, ਮੌਕੇ, ਸੰਸਾਧਨ, ਹਨਾ, ਤੇ ਘਰ ਤੋਂ ਬਾਹਰ ਆਪਣੀ ਜ਼ਿੰਦਗੀ ਦੇ ਉੱਤੇ ਕੰਟਰੋਲ ਕਰਨਾ, ਇਹ ਸਾਰਾ ਕੁਝ ਇਹਦੇ ਵਿੱਚ ਹੀ ਸ਼ਾਮਲ ਆ। ਤੇ ਜਿਹੜੇ ਦੋਨੋਂ ਇੱਕੋ ਜਿਹੜੇ ਸਿੱਕੇ ਦੇ ਦੋਨੋਂ ਪਹਿਲ ਪਹਿਲੂ ਆ, ਲਿੰਗ ਸਮਾਨਤਾ ਦੇ ਜਿਹੜੀ ਵੱਲ ਤਰੱਕੀ ਦੇ ਲਈ ਤੇ ਜਿਹੜੀਆਂ ਲਿੰਗ ਸਮਾਨਤਾ ਤਰੱਕੀ ਦੇ ਲਈ ਜਿਹੜਾ ਆ ਮਹਿਲਾ ਨੂੰ ਜਿਹੜੇ ਸਸ਼ਕਤੀਕਰਨ ਦੀ ਲੋੜ ਆ। ਸੋ ਦੋਨੋਂ ਸੇਮ ਜਿਹੇ ਹੀ ਆ, ਦੋਨਾਂ ਦੇ ਸੇਮ ਹੀ ਜਿਹੜੇ ਆ ਅਰਥ ਨਿਕਲਦੇ ਆ। ਲਿੰਗ ਸਮਾਨਤਾ ਤੇ ਮਹਿਲਾ ਮਹਿਲਾਵਾਂ ਦੀ ਭਾਈਵਾਲ ਦੇ ਲਈ ਨੀਤੀਆਂ ਦੀ ਭਾਰਤ ਦੀ ਪਹਿਲਕਦਮੀ, ਠੀਕ ਹੈ। ਸੋ ਜਿਹੜੀਆਂ ਲਿੰਗ ਸਮਾਨਤਾ ਅਤੇ ਮਹਿਲਾਵਾਂ ਦੀ ਭਾਈਵਾਲੀ ਨੀਤੀ ਦੇ ਲਈ ਜਿਹੜੀ ਭਾਰਤ ਦੀ ਪਹਿਲਕਦਮੀ, ਉਹਨੇ ਪੰਜ ਸਾਲਾ ਯੋਜਨਾਵਾਂ ਚਲਾਈਆਂ ਸੀ ਔਰਤਾਂ ਨੂੰ ਜਿਹੜੇ ਆ, ਉਹਨਾਂ ਦੇ ਵਿੱਚ ਜਿਹੜੇ ਪੰਜ ਸਾਲਾ ਯੋਜਨਾਵਾਂ ਸੀਗੀਆਂ, ਔਰਤਾਂ ਵਿੱਚ ਔਰਤਾਂ ਦੇ ਹੱਕਾਂ ਦੀ ਗੱਲ ਵੀ ਕੀਤੀ ਗਈ ਸੀਗੀ। ਸੋ ਪਹਿਲੀ ਪੰਜ ਸਾਲਾ ਯੋਜਨਾ ਵਿੱਚ ਦੇਖਾਂਗੇ ਔਰਤਾਂ ਦੇ ਲਈ ਕੀ ਸੀਗਾ। ਪਹਿਲੀ ਪੰਜ ਸਾਲਾ ਯੋਜਨਾ ਜਿਹੜੀ ਸੀਗੀ ਉੱਨੀ ਸੌ ਇਕਵੰਜਾ ਤੋਂ ਜਿਹੜੀ ਸੀਗੀ ਛਪੰਜਾ ਤੱਕ ਸੀਗੀ। ਸੋ ਇਸ ਅਨੁਸਾਰ ਵਿਚਾਰ ਕੀਤਾ ਜਾਂਦਾ ਹੈ ਕਿ ਔਰਤਾਂ ਦਾ ਜਿਹੜਾ ਮਹਿਲਾ ਮੰਡਲ ਜਾਂ ਮਹਿਲਾ ਕਲੱਬਾਂ ਵਿੱਚ ਔਰਤਾਂ ਦਾ ਸੰਗਠਨ ਕਰਨ ਦੀ ਲੋੜ ਆ, ਠੀਕ ਹੈ। ਸੋ ਪਹਿਲੀ ਪੰਜ ਸਾਲਾ ਯੋਜਨਾ ਦੇ ਵਿੱਚ ਉਹਨਾਂ ਨੇ ਕੀ ਕਿਹਾ ਆ ਕਿ ਔਰਤਾਂ ਦੇ ਲਈ ਜਿਹੜਾ ਆ ਮਹਿਲਾ ਮੰਡਲ ਜਾਂ ਮਹਿਲਾ ਕਲੱਬਾਂ ਦੇ ਕਲੱਬਾਂ ਵਿੱਚ ਔਰਤਾਂ ਦਾ ਸੰਗਠਨ ਕਰਨ ਦੀ ਜਿਹੜੀ ਆ ਲੋੜ ਆ, ਠੀਕ ਹੈ। ਇੱਥੇ ਇਹਨਾਂ ਨੇ ਮਹਿਲਾ ਕਲੱਬ ਔਰ ਮਹਿਲਾ ਸੰਗਠਨ ਦੀ ਗੱਲ ਕੀਤੀ ਆ। ਦੂਜੀ ਪੰਜ ਸਾਲਾ ਯੋਜਨਾ ਦੇ ਵਿੱਚ ਇਹਨੇ ਕੀ ਕਿਹਾ? ਇਸ ਯੋਜਨਾ ਅਨੁਸਾਰ ਕਿਹਾ ਗਿਆ ਕਿ ਔਰਤਾਂ ਨੂੰ ਨੁਕਸਾਨਦੇਹ ਕੰਮ ਤੋਂ ਸੁਰੱਖਿਅਤ ਕੀਤਾ ਜਾਣਾ ਚਾਹੀਦਾ ਹੈ, ਬੱਚਿਆਂ ਦੇ ਲਈ ਜਨਮ ਜਨਮ ਲਾਭ ਅਤੇ ਕ੍ਰੈਚ ਹੋਵੇ, ਠੀਕ ਹੈ, ਹੋਣੇ ਚਾਹੀਦੇ ਆ। ਤੇ ਇਸ ਤੋਂ ਇਲਾਵਾ ਇਹਨਾਂ ਨੇ ਗੱਲ ਕੀਤੀ ਆ ਕਿ ਬਰਾਬਰੀ ਬਰਾਬਰ ਕੰਮ ਦੇ ਲਈ ਬਰਾਬਰ ਤਨਖਾਹ, ਜੇ ਮਰਦਾਂ ਦੇ ਬਰਾਬਰ ਕੰਮ ਕਰਦੇ ਆ ਤਾਂ ਬਰਾਬਰ ਤਨਖਾਹ ਦਾ ਹੱਕ ਇਹਨਾਂ ਨੂੰ ਦੇਣਾ ਆ, ਠੀਕ ਹੈ। ਤੇ ਉੱਚ ਰੁਜ਼ਗਾਰ ਦੇ ਲਈ ਔਰਤਾਂ ਨੂੰ ਯੋਗ ਬਣਾਉਣਾ ਤੇ ਸਿਖਲਾਈ ਦੇਣ ਦਾ ਸੁਝਾਅ ਦਿੱਤਾ ਗਿਆ, ਠੀਕ ਹੈ। ਸੋ ਇਹਦੇ ਵਿੱਚ ਕੀ ਆ? ਔਰਤਾਂ ਦੇ ਲਈ ਜਿਹੜਾ ਬਰਾਬਰ ਕੰਮ ਦੇ ਲਈ ਬਰਾਬਰ ਤਨਖਾਹ ਤੇ ਉੱਚ ਰੁਜ਼ਗਾਰ ਦੇ ਲਈ ਉਹਨਾਂ ਨੂੰ ਸਿੱਖਿਆ ਦੇਣੀ ਆ। ਤੀਸਰੀ ਪੰਜ ਸਾਲਾ ਯੋਜਨਾ ਕੀ ਕਹਿੰਦੀ ਆ? ਤੀਸਰੀ ਪੰਜ ਸਾਲਾ ਨੇ ਯੋਜਨਾ ਨੇ ਸਿੱਖਿਆ ਸੰਘਰਸ਼ ਤੇ ਜ਼ੋਰ ਲਗਾਇਆ, ਬਾਲ ਭਲਾਈ ਅਤੇ ਮਾਵਾਂ, ਠੀਕ ਹੈ। ਇਹਦੇ ਵਿੱਚ ਬਾਲ ਭਲਾਈ ਅਤੇ ਮਾਵਾਂ ਕਿ ਜਿਹੜੇ ਜਦੋਂ ਬੱਚੇ ਦਾ ਜਨਮ ਹੁੰਦਾ, ਉਸ ਟਾਈਮ ਜਿਹੜੀ ਮਾਵਾਂ ਦੀ ਸਿਹਤ ਨੂੰ ਜਿਹੜਾ ਸੀਗਾ, ਸਿਹਤ ਨੂੰ ਸਹੀ ਰੱਖਣ ਦੇ ਲਈ ਜਿਹੜਾ ਸੀਗਾ ਤੇ ਬਾਲ ਨੂੰ ਜਿਹੜਾ ਬੱਚਾ ਉਹਨੂੰ ਸਹੀ ਰੱਖਣ ਦੇ ਲਈ ਜਿਹੜੀਆਂ ਸੀ ਯੋਜਨਾਵਾਂ ਸੀਗੀਆਂ। ਪੋਸ਼ਣ ਅਤੇ ਪਰਿਵਾਰਕ ਯੋਜਨਾਬੰਦੀ ਦੇ ਲਈ ਸੇਵਾਵਾਂ ਦਾ ਪ੍ਰਬੰਧ ਜਿਹੜਾ ਸੀ ਕੇਂਦਰਿਤ ਕੀਤਾ ਗਿਆ ਸੀਗਾ ਕਿ ਮਾਂ ਨੂੰ ਸਹੀ ਪੋਸ਼ਣ ਮਿਲ ਸਕੇ ਤੇ ਬੱਚੇ ਨੂੰ ਸਹੀ ਪੋਸ਼ਣ ਮਿਲ ਸਕੇ। ਸੋ ਤੀਸਰੀ ਪੰਜ ਸਾਲਾ ਯੋਜਨਾ ਦੇ ਵਿੱਚ ਸਿੱਖਿਆ ਤੇ ਜਿਹੜਾ ਸੀਗਾ ਸਿਹਤ ਦੇ ਉੱਤੇ ਜਿਹੜਾ ਧਿਆਨ ਦਿੱਤਾ ਗਿਆ ਔਰਤਾਂ ਦੀ, ਠੀਕ ਹੈ। ਔਰ ਚੌਥੀ ਪੰਜ ਸਾਲਾ ਯੋਜਨਾ, ਚੌਥੀ ਪੰਜ ਸਾਲਾ ਯੋਜਨਾ ਦੇ ਵਿੱਚ ਵੀ ਔਰਤਾਂ ਦੀ ਸਿੱਖਿਆ ਦੇ ਉੱਤੇ ਜ਼ੋਰ ਲਗਾਇਆ ਗਿਆ ਸੀ, ਕਿਉਂਕਿ ਜੋ ਤਿੰਨ ਸਾਲ ਪਿਛਲੀ ਯੋਜਨਾ ਦੇ ਵਿੱਚ ਜਿਹੜਾ ਸੀਗਾ ਕਮੀ ਰਹਿ ਗਈ ਸੀ, ਉਹਦੇ ਲਈ ਔਰਤਾਂ ਨੂੰ ਇੱਥੇ ਸਿੱਖਿਆ ਦੇ ਉੱਤੇ ਹੋਰ ਜ਼ੋਰ ਦੇਣਾ ਪਿਆ ਸੀਗਾ। ਤੇ ਪਰਿਵਾਰ ਦੇ ਅੰਦਰ ਔਰਤਾਂ ਦੇ ਕਲਿਆਣ ਨੂੰ ਜਿਹੜਾ ਸੀਗਾ ਉਤਸ਼ਾਹਿਤ ਕਰਨਾ, ਠੀਕ ਹੈ, ਔਰ ਨਾਲ ਦੇ ਨਾਲ ਟੀਕਾਕਰਨ, ਠੀਕ ਹੈ, ਟੀਕਾਕਰਨ ਦੀ ਸੁਵਿਧਾ, ਨਰਸਿੰਗ ਮਾਵਾਂ ਦੇ ਲਈ ਖੁਰਾਕ, ਠੀਕ ਹੈ। ਤੀਸਰੇ ਔਰ ਆਪਾਂ ਜੇ ਤੀਜੀ ਪੰਜ ਸਾਲਾ ਯੋਜਨਾ ਔਰ ਚੌਥੀ ਦੇਖੀਏ, ਇਹਦੇ ਵਿੱਚ ਸੇਮ ਹੀ ਕੰਮ ਕੀਤੇ ਗਏ ਸੀ, ਕਿਉਂਕਿ ਇਹਦੇ ਵਿੱਚ ਜਿਹੜਾ ਸੀਗਾ ਪ੍ਰੋਪਰ ਤਰੀਕੇ ਦੇ ਨਾਲ ਕੰਮ ਨਹੀਂ ਹੋਇਆ ਸੀਗਾ। ਫਿਰ ਅਗਲੀ ਪੰਜ ਸਾਲ ਯੋਜਨਾ ਦੇ ਵਿੱਚ ਉਹਨੂੰ ਜਿਹੜਾ ਸੀਗਾ ਲਾਗੂ ਕਰਤਾ ਸੀ, ਔਰਤਾਂ ਦੀ ਸਿੱਖਿਆ ਤੇ ਜਿਹੜਾ ਉਹਨਾਂ ਦਾ ਔਰਤਾਂ ਦੇ ਜਿਹੜਾ ਕਲਿਆਣ ਸੀਗਾ, ਠੀਕ ਹੈ। ਇਸ ਤੋਂ ਬਾਅਦ ਪੰਜਵੀਂ ਪੰਜ ਸਾਲਾ ਯੋਜਨਾ ਆਉਂਦੀ ਆ। ਪੰਜਵੀਂ ਪੰਜ ਸਾਲਾ ਯੋਜਨਾ ਦੇ ਵਿੱਚ ਕੀ ਸੀਗਾ? ਇਹਦਾ ਮੁੱਖ ਉਦੇਸ਼ ਕਮਜ਼ੋਰ ਸਮੂਹਾਂ, ਬੱਚਿਆਂ, ਗਰਭਵਤੀ ਅਤੇ ਪਰਿਵਾਰਾਂ ਦੇ ਲਈ ਦੁੱਧ ਪਿਲਾਉਣ ਵਾਲੀਆਂ ਮਾਵਾਂ, ਪਰਿਵਾਰ ਨਿਯੋਜਨ ਅਤੇ ਪੋਸ਼ਣ ਦੇ ਨਾਲ ਲਾਭ ਜੁੜੇ ਹੋਏ ਸੀ, ਠੀਕ ਹੈ। ਇਹ ਵੀ ਪੋਸ਼ਣ ਨਾਲ ਰਿਲੇਟਡ ਸੀਗੀ ਔਰ ਇਹਨਾਂ ਨੇ ਸਰਵੇਖਣ ਦੇ ਰਾਹੀਂ ਪਤਾ ਕੀਤਾ ਸੀਗਾ ਕਿ ਘੱਟ ਲਿੰਗ ਅਨੁਪਾਤ ਔਰਤਾਂ ਦਾ, ਜੀਵਨ ਦੀ ਘੱਟ ਸੰਭਾਵਨਾ ਹੈ, ਬੱਚਿਆਂ ਤੇ ਮਾਵਾਂ ਦੀ ਜਿਹੜੀ ਮੌਤ ਦਰ ਜਿਹੜੀ ਹੈ, ਠੀਕ ਹੈ, ਜਦੋਂ ਬੱਚੇ ਪੈਦਾ ਹੁੰਦੇ ਤਾਂ ਮੌਤ ਦਰ ਜਿਹੜੀ ਆ ਬਹੁਤ ਜ਼ਿਆਦਾ ਦੇਖੀ ਜਾਂਦੀ ਆ, ਅਨਪੜ੍ਹਤਾ ਬਹੁਤ ਆ ਔਰਤਾਂ ਦੇ ਵਿੱਚ ਔਰ ਕੰਮ ਦੀ ਹਿੱਸੇਦਾਰੀ ਦੇ ਵਿੱਚ ਵੀ ਗਿਰਾਵਟ ਆ, ਠੀਕ ਹੈ। ਸੋ ਇਹਨਾਂ ਨੇ ਜਿਹੜਾ ਆ ਪੰਜਵੀਂ ਪੰਜ ਸਾਲਾ ਯੋਜਨਾ ਦੇ ਵਿੱਚ ਸਰਵੇਖਣ ਦੇ ਰਾਹੀਂ ਜਿਹੜਾ ਸੀਗਾ ਇਨ੍ਹਾਂ ਚੀਜ਼ਾਂ ਨੂੰ ਪਤਾ ਕੀਤਾ ਸੀ, ਨਾਲ ਦੇ ਨਾਲ ਔਰਤਾਂ ਦੇ ਪੋਸ਼ਣ ਦੇ ਉੱਪਰ ਜਿਹੜਾ ਧਿਆਨ ਦਿੱਤਾ ਸੀਗਾ। ਛੇਵੀਂ ਪੰਜ ਸਾਲਾ ਯੋਜਨਾ ਬਹੁਤ ਇੰਪੋਰਟੈਂਟ ਹੈ, ਕਿਉਂਕਿ ਇੱਥੇ ਜਿਹੜਾ ਸੀਗਾ ਇਹਨਾਂ ਦਾ ਨਿਸ਼ਾਨਾ ਸੀਗਾ ਸਿਹਤ, ਸਿੱਖਿਆ ਅਤੇ ਰੁਜ਼ਗਾਰ, ਠੀਕ ਹੈ। ਸੋ ਇਹਨਾਂ ਨੇ ਕੀ ਕੀਤਾ ਕਿ ਸਿਹਤ, ਸਿੱਖਿਆ ਅਤੇ ਰੁਜ਼ਗਾਰ, ਇਹਦੇ ਲਈ ਜਿਹੜਾ ਸੀਗਾ ਕੰਮ ਕੀਤਾ ਸੀਗਾ, ਸਿਹਤ, ਸਿੱਖਿਆ ਅਤੇ ਰੁਜ਼ਗਾਰ ਦੇ ਲਈ, ਇਹ ਛੇਵੀਂ ਪੰਜ ਸਾਲਾ ਯੋਜਨਾ ਵਿੱਚ। ਤੇ ਆਪਾਂ ਯਾਦ ਕਰਨ ਦੇ ਲਈ ਤੁਸੀਂ ਦੇਖ ਲਓ, ਥਰਡ, ਫੋਰਥ ਔਰ ਫਿਫਥ, ਇਹਦੇ ਵਿੱਚ ਔਰਤਾਂ ਦੇ ਪੋਸ਼ਣ ਦੀ ਗੱਲ ਕੀਤੀ ਗਈ ਹੈ, ਠੀਕ ਹੈ। ਛੇਵੇਂ ਦੇ ਵਿੱਚ ਉਹਨਾਂ ਨੇ ਸਿਹਤ, ਸਿੱਖਿਆ ਤੇ ਰੁਜ਼ਗਾਰ ਤੇ ਇਹਨਾਂ ਨੂੰ ਸ਼ਾਮਲ ਕਰ ਦਿੱਤਾ। ਸੱਤਵੀਂ ਦੇ ਵਿੱਚ ਆਪਾਂ ਦੇਖਦੇ ਹਾਂ, ਸੱਤਵੀਂ ਪੰਜ ਸਾਲਾ ਯੋਜਨਾ ਦੇ ਵਿੱਚ ਕੀ ਕੀਤਾ? ਔਰਤਾਂ ਦੀ ਭਲਾਈ ਦੇ ਲਈ ਉਪਾਅ, ਮਹਿਲਾ ਮੰਡਲ ਸਥਾਪਿਤ ਕੀਤੇ, ਠੀਕ ਹੈ। ਜਿਹਦੀ ਪਹਿਲੀ ਪੰਜ ਸਾਲਾ ਯੋਜਨਾ ਵਿੱਚ ਗੱਲ ਕੀਤੀ ਗਈ ਸੀ, ਤਾਂ ਜਾ ਕੇ ਸੱਤਵੀਂ ਪੰਜ ਸਾਲਾ ਯੋਜਨਾ ਦੇ ਵਿੱਚ ਮਹਿਲਾ ਮੰਡਲ ਸਥਾਪਿਤ ਹੋਏ, ਰੁਜ਼ਗਾਰ ਦੇ ਮੌਕੇ ਵਧਾਉਣ ਤੇ ਕਲਾ ਕਰਾਫਟ ਕੇਂਦਰ ਖੋਲ੍ਹੇ ਗਏ ਆ, ਠੀਕ ਹੈ। ਛੇਵੀਂ ਪੰਜ ਸਾਲਾ ਯੋਜਨਾ 'ਚ ਤੁਸੀਂ ਦੇਖਿਆ ਕਿ ਤਿੰਨ ਟੀਚੇ ਸੀਗੇ ਉਹਨਾਂ ਦੇ, ਸਿਹਤ, ਸਿੱਖਿਆ ਤੇ ਰੁਜ਼ਗਾਰ। ਸੱਤਵੀਂ ਦੇ ਵਿੱਚ ਆ ਕੇ ਉਹਨਾਂ ਨੇ ਰੁਜ਼ਗਾਰ ਦੇ ਮੌਕੇ ਵਧਾਉਣ ਦੇ ਲਈ ਕਰਾਫਟ ਖੋਲ੍ਹ ਦਿੱਤੇ ਆ, ਮਹਿਲਾ ਮੰਡਲ ਸਥਾਪਿਤ ਕਰਦੇ ਆ ਤੇ ਔਰਤਾਂ ਦੀ ਭਲਾਈ ਦੇ ਲਈ ਉਪਾਅ ਕੀਤੇ ਆ। ਅੱਠਵੀਂ ਪੰਜ ਸਾਲਾ ਯੋਜਨਾ। ਅੱਠਵੀਂ ਪੰਜ ਸਾਲਾ ਯੋਜਨਾ, ਵੱਖ-ਵੱਖ ਸੈਕਟਰਾਂ ਦੇ ਫਾਇਦੇ ਔਰਤਾਂ ਨੂੰ ਦਿੱਤੇ ਜਾਣ, ਔਰਤਾਂ ਦੇ ਵਿਕਾਸ ਪ੍ਰਕਿਰਿਆ ਦੇ ਵਿੱਚ ਬਰਾਬਰੀ, ਠੀਕ ਹੈ। ਉਸ ਤੋਂ ਬਾਅਦ ਨੌਵੀਂ ਪੰਜ ਸਾਲਾ ਯੋਜਨਾ ਦੇ ਵਿੱਚ ਕੀ ਕੀਤਾ ਗਿਆ ਕਿ ਔਰਤਾਂ ਨੂੰ ਅਨੁਕੂਲ ਵਾਤਾਵਰਨ ਦਿੱਤਾ ਜਾਵੇ, ਸਕੂਲ, ਪਰਿਵਾਰ, ਠੀਕ ਹੈ, ਔਰ ਸੁਸਾਇਟੀ ਦੇ ਵਿੱਚ ਇਹਨਾਂ ਨੂੰ ਕੀ ਆ ਵਧੀਆ ਇੱਕ ਸੇਫਟੀ ਵਾਲਾ ਸੁਰੱਖਿਅਤ ਵਾਤਾਵਰਨ ਦਿੱਤਾ ਜਾਵੇ, ਤਾਂ ਕਿੱਤਾ ਸਿਖਲਾਈ ਜਿਹੜਾ ਸੀਗਾ ਜ਼ੋਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਦਸਵੀਂ ਪੰਜ ਸਾਲਾ ਯੋਜਨਾ ਦੇ ਵਿੱਚ ਸਵੈ ਸਿੱਧ ਪ੍ਰੋਗਰਾਮ ਆਏ ਆ, ਇੰਦਰਾ ਮਹਿਲਾ ਯੋਜਨਾ, ਸਿਆਸੀ, ਵਿੱਦਿਅਕ, ਆਰਥਿਕ, ਕਾਨੂੰਨੀ ਤੌਰ 'ਤੇ ਸਮਰੱਥ ਬਣਾਉਣ ਦੇ ਲਈ ਜਿਹੜਾ ਕੰਮ ਕੀਤਾ ਗਿਆ ਆ, ਠੀਕ ਹੈ। ਸੋ ਦਸਵੀਂ ਜਿਹੜੀ ਸੀਗੀ ਯੋਜਨਾ ਦੋ ਹਜ਼ਾਰ ਦੋ ਤੋਂ ਸੱਤ ਤੱਕ ਸੀਗੀ। ਇਹਦੇ ਵਿੱਚ ਜਿਹੜਾ ਸੀਗਾ ਸਵੈ ਸਿੱਧੀ ਪ੍ਰੋਗਰਾਮ ਤੇ ਇੰਦਰਾ ਜਿਹੜਾ ਸੀਗਾ ਇੰਦਰਾ ਮਹਿਲ ਯੋਜਨਾ, ਠੀਕ ਹੈ।
ਸੋ ਇੰਦਰਾ ਮਹਿਲ ਯੋਜਨਾ ਕੀ ਸੀਗੀ ਕਿ ਔਰਤਾਂ ਨੂੰ ਜਿਹੜਾ ਸਮਰੱਥ ਬਣਾਉਣ ਦੇ ਲਈ ਸੀਗੀ ਕਿ ਖੁਦ ਜਿਹੜਾ ਉਹ ਕੰਮ ਸਿੱਖ ਸਕਣ ਤੇ ਕਰ ਸਕਣ, ਠੀਕ ਹੈ। ਤਾਂ ਸਿੱਖਿਆ, ਸਿਹਤ, ਗੈਰ ਰਸਮੀ ਸਿੱਖਿਆ, ਜਲ ਪੂਰਤੀ ਵਰਗੀਆਂ ਸੇਵਾਵਾਂ ਦੀ ਪਹੁੰਚ ਦੀ ਸੁਵਿਧਾ ਜਿਹੜੀ ਸੀਗੀ ਉਹਨਾਂ ਤੱਕ ਕਰਵਾਉਣ ਦੀ ਕੋਸ਼ਿਸ਼ ਜਿਹੜੀ ਸੀ ਕੀਤੀ ਗਈ ਸੀਗੀ। ਉਸ ਤੋਂ ਬਾਅਦ ਗਿਆਰ੍ਹਵੀਂ ਪੰਜ ਸਾਲਾ ਯੋਜਨਾ। ਗਿਆਰ੍ਹਵੀਂ ਪੰਜ ਸਾਲਾ ਯੋਜਨਾ ਦੇ ਵਿੱਚ ਕਿਹੜੇ ਕੰਮ ਕੀਤੇ ਆ? ਮਾਦਾ ਭਰੂਣ ਹੱਤਿਆ ਦੇ ਉੱਤੇ ਰੋਕ ਲਗਾਈ ਆ, ਸਰੀਰਕ ਸ਼ੋਸ਼ਣ ਨੂੰ ਜਿਹੜਾ ਆ ਔਰਤਾਂ ਦੇ ਸਰੀਰਕ ਸ਼ੋਸ਼ਣ ਤੋਂ ਬਚਾਉਣ ਦੇ ਲਈ ਉਪਾਅ ਕੀਤੇ ਆ, ਤਸਕਰੀ ਜਿਹੜੀ ਰੋਕਣ ਦੇ ਲਈ ਜਿਹੜਾ ਸੀਗਾ ਕਾਨੂੰਨ ਬਣਾਏ ਸੀਗੇ, ਲਿੰਗ ਭੇਦਭਾਵ ਦੇ ਉੱਤੇ ਜਿਹੜਾ ਕੰਮ ਕੀਤਾ ਗਿਆ ਤੇ ਘਰੇਲੂ ਹਿੰਸਾ ਵਰਗੇ ਮੁੱਦਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ। ਕਿਉਂਕਿ ਗਿਆਰ੍ਹਵੀਂ ਜਿਹੜੀ ਸੀ ਦੋ ਹਜ਼ਾਰ ਸੱਤ ਤੋਂ ਬਾਰਾਂ, ਇਦੋਂ ਜਿਹੜੇ ਸੀਗੇ ਮਾਮਲੇ ਬਹੁਤ ਦੇਖੇ ਗਏ ਸੀ, ਤਾਂ ਸਾਰਾ ਕੰਮ ਜਿਹੜਾ ਇਹਨਾਂ ਦੇ ਕੀਤਾ ਗਿਆ, ਠੀਕ ਹੈ। ਭਰੂਣ ਜਿਹੜੇ ਸੀਗੇ ਹੱਤਿਆ ਦੇ ਉੱਤੇ ਜਿਹੜੀ ਸੀ ਰੋਕ ਲਗਾਈ ਗਈ ਸੀਗੀ, ਠੀਕ ਹੈ। ਸੋ ਔਰਤਾਂ ਨੂੰ ਜਿਹੜਾ ਸੁਰੱਖਿਅਤ ਜਿਹੜਾ ਵਾਤਾਵਰਨ ਦਿੱਤਾ ਜਾ ਸਕੇ, ਸੋ ਭਰੂਣ ਹੱਤਿਆ, ਸਰੀਰਕ ਸ਼ੋਸ਼ਣ, ਤਸਕਰੀ, ਲਿੰਗਵਾਦ, ਘਰੇਲੂ ਹਿੰਸਾ, ਇਹਨਾਂ ਦੇ ਵਿਰੁੱਧ ਜਿਹੜਾ ਸੀਗਾ ਮੁਹਿੰਮ ਜਿਹੜੀ ਸੀਗੀ ਚਲਾਈ ਗਈ ਸੀਗੀ, ਠੀਕ ਹੈ। ਸੋ ਉਸ ਤੋਂ ਬਾਅਦ ਜਿਹੜੀ ਸੀ ਬਾਰ੍ਹਵੀਂ, ਠੀਕ ਹੈ, ਬਾਰ੍ਹਵੀਂ ਜਿਹੜੀ ਆ ਜਿਹੜੀ ਸੀਗੀ ਯੋਜਨਾ, ਠੀਕ ਹੈ, ਇਹਦਾ ਜਿਹੜਾ ਸੀ ਮੁੱਖ ਧਿਆਨ ਸਵਾਸਥ ਸਿਹਤ ਵੱਲ ਸੀ, ਸਿੱਖਿਆ, ਸ਼ਹਿਰੀਕਰਨ ਤੇ ਜਿਹੜਾ ਸੀਗਾ ਸ਼ਾਸਨ ਕੇਂਦਰਿਤ ਸੀਗਾ, ਠੀਕ ਹੈ। ਸੋ ਬਾਰ੍ਹਵੀਂ ਦੇ ਵਿੱਚ ਜਿਹੜਾ ਸੀਗਾ, ਕਿਉਂਕਿ ਇਹ ਵਿਸ਼ਵਾਸ ਕੀਤਾ ਜਾਂਦਾ ਸੀਗਾ ਕਿ ਜਿਹੜਾ ਮਰਦਾਂ ਦੇ ਕੋਲ ਹੀ ਸਾਰੀ ਸ਼ਕਤੀ ਤੇ ਰੁਤਬਾ ਤੇ ਔਰਤਾਂ ਨੂੰ ਦੂਸਰਾ ਜਿਹੜਾ ਦਰਜਾ ਹੀ ਦਿੱਤਾ ਜਾਂਦਾ ਆ। ਸੋ ਫਿਰ ਇਸ ਦੇ ਵਿੱਚ ਜਿਹੜਾ ਸੀਗਾ ਇਹਨਾਂ ਨੇ ਜਿਹੜਾ ਸੀਗਾ ਇਸ ਨੀਤੀਆਂ ਤਿਆਰ ਕੀਤੀਆਂ ਕਿ ਜਿਹਦੇ ਵਿੱਚ ਔਰਤਾਂ ਦੇ ਵੱਲ ਖਾਸ ਧਿਆਨ ਦਿੱਤਾ ਜਾਵੇ, ਤੇ ਉਹਨਾਂ ਨੇ ਜਿਹੜਾ ਸੀਗਾ ਯੋਜਨਾ ਦਾ, ਇਸ ਯੋਜਨਾ ਦਾ ਮੁੱਖ ਧਿਆਨ ਇਹਨਾਂ ਚੀਜ਼ਾਂ ਤੇ ਰਿਹਾ ਕਿ ਸਵਾਸਥ, ਸਿੱਖਿਆ, ਸ਼ਹਿਰੀਕਰਨ ਅਤੇ ਸ਼ਾਸਨ ਕੇਂਦਰਿਤ, ਠੀਕ ਹੈ। ਉਸ ਤੋਂ ਬਾਅਦ ਸਮ ਸੰਵਿਧਾਨਿਕ ਸਮਾਯੋਜਨ, ਠੀਕ ਹੈ। ਸੰਵਿਧਾਨਿਕ ਜਿਹੜੇ ਆ ਸਮਾਯੋਜਨ ਜਿਹੜੇ ਸੀਗੇ, ਠੀਕ ਹੈ, ਉਹਦੇ ਵਿੱਚ ਜਿਹੜਾ ਸੀਗਾ ਸਭ ਤੋਂ ਪਹਿਲਾਂ ਆਰਟੀਕਲ ਟਵੰਟੀ ਵਨ ਏ ਨੂੰ ਦੇਖੀਏ ਤਾਂ ਇਹਦੇ ਵਿੱਚ ਚੌਦਾਂ ਤੋਂ ਛੇ ਤੋਂ ਚੌਦਾਂ ਸਾਲ ਤੱਕ ਦੇ ਬੱਚਿਆਂ ਦੀ ਮੁਫਤ ਸਿੱਖਿਆ ਹੈ ਤੇ ਬਾਰਾਂ ਸਾਲ ਤੱਕ ਦੀ ਕੁੜੀਆਂ ਦੇ ਲਈ ਜਿਹੜੀ ਸੀਗੀ ਪੜ੍ਹਾਈ ਫ੍ਰੀ ਕਰਤੀ ਗਈ ਸੀ, ਤਾਂ ਸਿੱਖਿਆ ਦਾ ਜਿਹੜਾ ਸਾਰਿਆਂ ਦੇ ਲਈ ਇੱਕ ਅਧਿਕਾਰ ਬਣਾ ਦਿੱਤਾ ਗਿਆ ਸੀਗਾ, ਠੀਕ ਹੈ। ਆਰਟੀਕਲ ਚੌਦਾਂ ਕੀ ਕਹਿੰਦਾ ਹੈ? ਕਾਨੂੰਨੀ ਸਮਾਨਤਾ ਦਿੰਦਾ ਹੈ ਔਰਤਾਂ ਨੂੰ, ਹਰ ਜਾਤ, ਧਰਮ, ਸਾਰਿਆਂ ਦੇ ਲਈ ਕੀ ਆ? ਸਮਾਨਤਾ ਆ। ਪੰਦਰਵਾਂ ਆਰਟੀਕਲ ਦੇ ਵਿੱਚ ਧਰਮ, ਜਾਤ, ਲਿੰਗ, ਜਨਮ ਸਥਾਨ ਆਧਾਰਿਤ ਕੋਈ ਵੱਖ ਜਿਹੜਾ ਵਿਵਹਾਰ ਨਹੀਂ ਕਰੇਗਾ, ਠੀਕ ਆ। ਸੋ ਇੱਥੇ ਵੀ ਜਦੋਂ ਲਿੰਗ ਦੀ ਗੱਲ ਆਈ ਆ ਤਾਂ ਇੱਥੇ ਜਿਹੜਾ ਔਰਤਾਂ ਦੇ ਲਈ ਹੀ ਹੈ ਕਿ ਜੈਂਡਰ ਦੇ ਬੇਸਿਸ ਦੇ ਉੱਤੇ ਕੋਈ ਉਹਨਾਂ ਦੇ ਨਾਲ ਵੱਖਰਾ ਵਿਵਹਾਰ ਨਹੀਂ ਕਰੇਗਾ। ਨਾਰੀ ਸਸ਼ਕਤੀਕਰਨ ਤੇਰ੍ਹਵੀਂ ਸੋ ਤਿਹੱਤਰਵੀਂ ਸੋਧ, ਠੀਕ ਹੈ। ਸੋ ਤਿਹੱਤਰ ਜਿਹੜੀ ਸੰਵਿਧਾਨਿਕ ਸੋਧ ਹੋਈ ਹੈ, ਜਿਹਦੇ ਵਿੱਚ ਪੰਚਾਇਤੀ ਰਾਜ ਪ੍ਰਣਾਲੀ ਪੰਚਾਇਤੀ ਰਾਜ ਪ੍ਰਣਾਲੀ ਦੇ ਵਿੱਚ ਔਰਤਾਂ ਨੂੰ ਚੋਣ ਲੜਨ ਦਾ ਅਧਿਕਾਰ ਦੇ ਦਿੱਤਾ ਗਿਆ ਤੇ ਇਸ ਦੇ ਨਾਲ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਸੀਗੀਆਂ ਉਹ ਰਾਜਨੀਤੀ ਦੇ ਵਿੱਚ ਜਿਹੜੀਆਂ ਸੀ ਘਰਾਂ ਦੇ ਕੰਮ ਛੱਡ ਕੇ ਰਾਜਨੀਤੀ ਵਿੱਚ ਉਤਰ ਆਈਆਂ ਸੀ, ਤਾਂ ਬਹੁਤ ਸਾਰੇ ਜਿਹੜੇ ਸੀਗੇ ਪਿੰਡਾਂ ਦੇ ਵਿੱਚ ਔਰਤਾਂ ਨੇ ਜਿਹੜਾ ਸੀਗਾ ਪੰਚਾਇਤ ਦੀਆਂ ਮੈਂਬਰ ਬਣੀਆਂ।
ਔਰ ਉਸ ਤੋਂ ਬਾਅਦ ਜਿਹੜੇ ਕੁਝ ਹੋਰ ਐਕਟ ਸੀਗੇ ਸਰਕਾਰ ਨੇ ਚਲਾਏ ਆ ਔਰਤਾਂ ਦੇ ਜਿਹੜੇ ਸੁਧਾਰ ਦੇ ਲਈ, ਹਿੰਦੂ ਵਿਆਹ ਜਿਹੜਾ ਸੀਗਾ ਕਾਨੂੰਨ ਐਕਟ ਉੱਨੀ ਸੌ ਪਚਵੰਜਾ, ਸਰੀਰਕ ਸ਼ੋਸ਼ਣ ਦੇ ਖਿਲਾਫ ਉੱਨੀ ਸੌ ਛਪੰਜਾ ਦੇ ਵਿੱਚ, ਦਹੇਜ ਦੀ ਰੋਕ ਦੇ ਲਈ ਉੱਨੀ ਸੌ ਇਕਾਹਠ ਦੇ ਵਿੱਚ ਔਰ ਗਰਭ ਅਵਸਥਾ ਕਾਨੂੰਨ, ਠੀਕ ਹੈ, ਗਰਭ ਅਵਸਥਾ ਕਾਨੂੰਨ ਜਿਹੜਾ ਆ ਉੱਨੀ ਸੌ ਇਕਹੱਤਰ ਦੇ ਵਿੱਚ ਲਾਇਆ ਗਿਆ। ਸਮਾਨ ਤਨਖਾਹ ਕਾਨੂੰਨ, ਠੀਕ ਹੈ, ਤੁਸੀਂ ਇਹਨਾਂ ਨੂੰ ਥੋੜ੍ਹਾ ਲਰਨ ਕਰ ਲੈਣਾ, ਇਹਨਾਂ ਨੂੰ ਜਿਹੜਾ ਸਨ ਜਿਹੜੇ ਇਹਨਾਂ ਦੇ ਸੰਨ ਦੇ ਅਕੋਰਡਿੰਗ ਤੁਸੀਂ ਇਹਨਾਂ ਨੂੰ ਜਿਹੜਾ ਕਰ ਲੈਣਾ ਹੈ। ਸਮਾਨ ਤਨਖਾਹ ਜਿਹੜੀ ਸੀਗੀ ਉੱਨੀ ਸੌ ਛਿਹੱਤਰ, ਬਾਲ ਵਿਵਾਹ ਦੇ ਉੱਤੇ ਵੀ ਉੱਨੀ ਸੌ ਛਿਹੱਤਰ, ਠੀਕ ਹੈ। ਸੋ ਇਹ ਦੋਨੋਂ ਬਾਲ ਵਿਵਾਹ ਤੇ ਸਮਾਨ ਤਨਖਾਹ ਜਿਹੜਾ ਹੈ ਉੱਨੀ ਸੌ ਛਿਹੱਤਰ ਦੇ ਵਿੱਚ ਸੀਗੇ। ਔਰਤਾਂ ਦੀਆਂ ਅਸ਼ਲੀਲ ਨੁਮਾਇੰਦਗੀ ਤੇ ਰੋਕ, ਠੀਕ ਹੈ, ਕਿ ਜਿਹੜੀਆਂ ਮੈਗਜ਼ੀਨਸ ਆ, ਅਖਬਾਰਾਂ ਦੇ ਵਿੱਚ ਔਰਤਾਂ ਦੇ ਅਸ਼ਲੀਲ ਫੋਟੋਸ ਜਿਹਨਾਂ ਦੀ ਮਰਜ਼ੀ ਤੋਂ ਬਿਨਾਂ ਲਗਾਈਆਂ ਜਾਂਦੀਆਂ, ਉਹਦੇ ਉੱਤੇ ਉੱਨੀ ਸੌ ਛਿਹੱਤਰ ਦੇ ਵਿੱਚ ਜਿਹੜਾ ਸੀ ਕਾਨੂੰਨ ਪਾਸ, ਉੱਨੀ ਸੌ ਛਿਆਸੀ ਵਿੱਚ ਉੱਨੀ ਸੌ ਛਿਆਸੀ ਵਿੱਚ ਕਾਨੂੰਨ ਪਾਸ ਕੀਤਾ ਗਿਆ। ਵਿਆਹ ਸੋਧ ਕਾਨੂੰਨ ਦੋ ਹਜ਼ਾਰ ਇੱਕ ਦੇ ਵਿੱਚ, ਘਰੇਲੂ ਹਿੰਸਾ ਸੁਰੱਖਿਆ ਕਾਨੂੰਨ ਦੋ ਹਜ਼ਾਰ ਪੰਜ ਦੇ ਵਿੱਚ, ਠੀਕ ਹੈ। ਸੋ ਘਰੇਲੂ ਹਿੰਸਾ ਸੁਰੱਖਿਆ ਕਾਨੂੰਨ ਦੋ ਹਜ਼ਾਰ ਪੰਜ ਦੇ ਵਿੱਚ ਆ। ਉਸ ਤੋਂ ਬਾਅਦ ਅਪਰਾਧੀ ਕਾਨੂੰਨ ਦੇ ਵਿੱਚ ਸੋਧ ਬਿੱਲ ਤਿਆਰ ਕੀਤਾ ਸੀ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ, ਜਦੋਂ ਦਿੱਲੀ ਦੇ ਵਿੱਚ ਨਿਰਭੈਆ ਦੇ ਨਾਲ ਜਿਹੜਾ ਸੀਗਾ ਬਲਾਤਕਾਰ ਹੁੰਦਾ ਆ, ਦੋ ਹਜ਼ਾਰ ਤੇਰ੍ਹਾਂ ਦੀ ਘਟਨਾ ਹੈ, ਤੇ ਉਸ ਟਾਈਮ ਇਹਨਾਂ ਨੇ ਜਿਹੜਾ ਸੀਗਾ ਅਪਰਾਧੀ ਕਾਨੂੰਨ ਦੇ ਵਿੱਚ ਜਿਹੜੀ ਸੀ ਸੋਧ ਕੀਤੀ ਸੀ ਤੇ ਕੰਮ ਤੇ ਸਥਾਨ ਦੇ ਉੱਤੇ ਜਿਹੜੇ ਬਚਾਅ ਦੇ ਰੋਕ ਦੇ ਲਈ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਉਹਨਾਂ ਨੇ ਕਾਨੂੰਨ ਪਾਸ ਕਰ ਦਿੱਤਾ ਸੀਗਾ। ਸੋ ਦੋ ਹਜ਼ਾਰ ਤੇਰ੍ਹਾਂ ਦਿੱਲੀ ਵਾਲੀ ਘਟਨਾ ਤੇ ਆਧਾਰਿਤ ਕਾਨੂੰਨ ਜਿਹੜਾ ਸੀਗਾ ਫਿਰ ਪਾਸ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਸੀਗਾ ਔਰਤਾਂ ਨੂੰ ਜਿਹੜਾ ਸੀਗਾ ਪ੍ਰੋਤਸਾਹਨ ਦੇਣ ਦੇ ਲਈ ਜਿਹੜੇ ਸੀ ਅਲੱਗ-ਅਲੱਗ ਸਕੀਮਾਂ ਚਲਾਈਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚ ਕੰਨਿਆ ਸਾਖਰਤਾ ਜਿਹੜੀ ਪ੍ਰੋਤਸਾਹਨ ਯੋਜਨਾ, ਠੀਕ ਹੈ। ਇਹਦੇ ਵਿੱਚ ਕੀ ਸੀਗਾ? ਕੁੜੀਆਂ ਨੂੰ ਸਕੂਲ ਜਾਣ ਦੇ ਲਈ ਜਿਹੜਾ ਪ੍ਰੇਰਿਤ ਕੀਤਾ ਗਿਆ ਸੀ ਤੇ ਸਕੂਲ ਜਾਣ ਵਾਲੀ ਕੁੜੀ ਜਿਹੜੀ ਕਿ ਬਹੁਤ ਪਛੜੇ ਲੋਕ ਸੀਗੇ ਉਹਨਾਂ ਦੇ ਲਈ ਸੀਗੀ, ਤੇ ਇਹਨਾਂ ਦੇ ਪੰਜ ਸੌ ਰੁਪਇਆ ਦਿੱਤਾ ਜਾਣ ਲੱਗ ਪਿਆ ਸੀਗਾ ਉਹਨਾਂ ਕੁੜੀਆਂ ਨੂੰ, ਠੀਕ ਹੈ। ਵਾ ਗਾਂਧੀ ਜਿਹੜੀ ਬਾਲਿਕਾ ਵਿਦਿਆਲਿਆ ਯੋਜਨਾ ਸੀਗੀ, ਠੀਕ ਹੈ, ਇਹਦੇ ਵਿੱਚ ਕਸਤੂਰਬਾ ਸਕੂਲ ਖੋਲ੍ਹੇ ਗਏ ਸੀ, ਪੈਂਤੀ ਸੌ, ਪੈਂਤੀ ਸੌ ਸਕੂਲ ਖੋਲ੍ਹੇ ਗਏ ਸੀ, ਜਿਨ੍ਹਾਂ ਦੇ ਵਿੱਚ ਤਿੰਨ ਤੋਂ ਛੇ ਲੱਖ ਕੁੜੀਆਂ ਜਿਹੜੀਆਂ ਸੀਗੀਆਂ ਪੜ੍ਹਦੀਆਂ ਆ, ਠੀਕ ਹੈ। ਫਿਰ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਸਕੀਮ ਜਿਹੜੀ ਸੀ ਚਲਾਈ ਗਈ ਸੀਗੀ ਔਰ ਸੁਕੰਨਿਆ ਸਮਰਿੱਧੀ ਖਾਤਾ, ਠੀਕ ਹੈ, ਜਿਹਦੇ ਵਿੱਚ ਜਿਹੜਾ ਸੀਗਾ ਲੜਕੀਆਂ ਦਾ ਜਿਹੜਾ ਸੀਗਾ ਖਾਤਾ ਸੋਲਾਂ ਜਾਂ ਅਠਾਰਾਂ ਸਾਲ ਤੋਂ ਪਹਿਲਾਂ ਜਿਹੜੇ ਲੜਕੀਆਂ ਉਹਨਾਂ ਦਾ ਖਾਤਾ ਖੁੱਲ੍ਹਦਾ ਅਤੇ ਜਿਹਦੇ ਵਿੱਚ ਉਹਨਾਂ ਨੂੰ ਵੱਧ ਵਿਆਜ ਦਿੱਤਾ ਜਾਂਦਾ ਤਾਂ ਜੋ ਉਹਨਾਂ ਦਾ ਭਵਿੱਖ ਸੁਰੱਖਿਅਤ ਕੀਤਾ ਜਾ ਜਾ ਸਕੇ। ਪ੍ਰਧਾਨ ਮੰਤਰੀ ਮਾਤਰ ਵੰਦਨਾ ਯੋਜਨਾ, ਜਣੇਪਾ ਲਾਭ ਪ੍ਰੋਗਰਾਮ, ਠੀਕ ਹੈ, ਇਹਦੇ ਵਿੱਚ ਕੀ ਹੈ ਕਿ ਜਦੋਂ ਲੜਕੀ ਦਾ ਜਨਮ ਹੁੰਦਾ ਆ, ਠੀਕ ਹੈ, ਉਹਦੇ ਜਣੇਪੇ ਦੇ ਸਮੇਂ ਔਰ ਟੀਕਾਕਰਨ ਦੇ ਸਮੇਂ ਜਿਹੜਾ ਉਹਨਾਂ ਨੂੰ ਜਿਹੜਾ ਆ ਮਾਤਾ ਦੇ ਅਕਾਊਂਟ ਦੇ ਵਿੱਚ ਪੈਸੇ ਪਾਏ ਜਾਂਦੇ ਆ। ਕਿਸ਼ੋਰ ਕੁੜੀਆਂ ਦੇ ਲਈ ਸਕੀਮ, ਰਾਸ਼ਟਰੀ ਪਾਸ਼ ਪੋਸ਼ਣ ਮਿਸ਼ਨ, ਠੀਕ ਹੈ, ਪੋਸ਼ਣ ਮਿਸ਼ਨ ਦੇ ਵਿੱਚ ਜਿਹੜੀਆਂ ਗਰਭਵਤੀ ਔਰਤਾਂ ਆ ਔਰ ਬੱਚੇ ਦੇ ਜਨਮ ਤੋਂ ਬਾਅਦ ਤੱਕ ਉਹਨਾਂ ਦੀ ਜਿਹੜੀ ਆ ਪੋਸ਼ਣ ਦਾ ਜਿਹੜਾ ਖਿਆਲ ਰੱਖਣ ਦੇ ਲਈ ਜਿਹੜੀ ਸਕੀਮ ਆ। ਔਰ ਰਾਸ਼ਟਰੀ ਮਹਿਲਾ ਕੋਸ਼, ਮਹਿਲਾ ਹਾਥ, ਪ੍ਰਧਾਨ ਮੰਤਰੀ ਮਹਿਲਾ ਸ਼ਕਤੀ ਕੇਂਦਰ, ਠੀਕ ਹੈ। ਸੋ ਇਹ ਜਿਹੜੇ ਸਾਰੇ ਹੀ ਜਿਹੜੀਆਂ ਆ ਸਕੀਮਾਂ ਸਰਕਾਰ ਦੇ ਦੁਆਰਾ ਔਰਤਾਂ ਨੂੰ ਜਿਹੜਾ ਦੇ ਲਈ ਚਲਾਈਆਂ ਗਈਆਂ, ਤਾਂ ਜੋ ਉਹਨਾਂ ਨੂੰ ਜਿਹੜਾ ਆ ਬਰਾਬਰੀ ਦੇ ਅਧਿਕਾਰ ਜਿਹੜੇ ਆ ਦਿਵਾਉਣ ਦੇ ਲਈ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ, ਠੀਕ ਹੈ। ਔਰਤਾਂ ਦੇ ਵਿਰੁੱਧ ਸਾਰੀ ਪ੍ਰਕਾਰ ਦੇ ਭੇਦਭਾਵ ਤੇ ਹਿੰਸਾ ਨੂੰ ਖਤਮ ਕਰਨ ਦੇ ਲਈ ਸਕੀਮਾਂ, ਠੀਕ ਹੈ। ਇਹਦੇ ਵਿੱਚ ਉਹਨਾਂ ਨੇ ਇੱਕ ਰੋਕ ਕੇਂਦਰ ਸਕੀਮ ਦੋ ਹਜ਼ਾਰ ਪੰਦਰਾਂ, ਅਪ੍ਰੈਲ ਦੋ ਹਜ਼ਾਰ ਪੰਦਰਾਂ 'ਚ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਔਰਤਾਂ ਦੇ ਖਿਲਾਫ ਜੋ ਵੀ ਕੋਈ ਜਿਹੜਾ ਆ ਅੱਤਿਆਚਾਰ ਹੁੰਦਾ ਹੈ, ਉਹਨੂੰ ਰੋਕਣ ਦੇ ਲਈ ਔਰਤਾਂ ਦੇ ਲਈ ਹੈਲਪਲਾਈਨ ਨੰਬਰ ਦੀ ਸੁਵਿਧਾ ਉਪਲਬਧ ਕਰਵਾਈ ਗਈ, ਜਿਹੜੀ ਕਿ ਚੌਵੀ ਘੰਟੇ ਅਵੇਲੇਬਲ ਉਹਨਾਂ ਦੇ ਲਈ। ਮਹਿਲਾ ਪੁਲਿਸ ਸਵੈ ਸੇਵਕ, ਠੀਕ ਹੈ, ਮਹਿਲਾ ਜਿਹੜੀਆਂ ਆ ਔਰਤਾਂ, ਜਿਹੜੀਆਂ ਮਹਿਲਾ ਪੁਲਿਸ ਅਫਸਰ ਆ, ਉਹਨਾਂ ਦੀਆਂ ਜਿਹੜੀ ਡਿਊਟੀਆਂ ਲਗਾਈਆਂ ਗਈਆਂ ਔਰਤਾਂ ਦੇ ਲਈ, ਠੀਕ ਹੈ। ਸੋ ਇਹ ਵੀ ਜਿਹੜੀ ਸਹੂਲਤ ਆ ਚੌਵੀ ਘੰਟੇ ਔਰਤਾਂ ਦੇ ਲਈ ਅਵੇਲੇਬਲ ਆ। ਸੋ ਸਵੈ ਆਧਾਰ ਗ੍ਰਹਿ ਯੋਜਨਾ, ਉਜਵਲਾ, ਠੀਕ ਹੈ। ਉਸ ਤੋਂ ਬਾਅਦ ਉਜਵਲਾ ਵਪਾਰਿਕ ਲਿੰਗੀ ਸ਼ੋਸ਼ਣ ਤੇ ਤਸਕਰੀ ਨੂੰ ਰੋਕਣ ਦੇ ਲਈ ਹੈ, ਠੀਕ ਹੈ। ਉਜਵਲਾ ਜਿਹੜੀ ਯੋਜਨਾ ਸੀਗੀ ਚਲਾਈ ਗਈ ਸੀਗੀ ਕਿ ਜਿਹਦੇ ਵਿੱਚ ਔਰਤਾਂ ਦੇ ਜਿਹੜੇ ਆ ਜਿਹੜਾ ਉਹਨਾਂ ਦਾ ਸਰੀਰਕ ਵਪਾਰ ਕੀਤਾ ਜਾਂਦਾ ਆ ਤੇ ਉਹਨਾਂ ਦੇ ਸ਼ੋਸ਼ਣ ਦੇ ਨੂੰ ਬਚਾਉਣ ਦੇ ਲਈ, ਔਰਤਾਂ ਦੀ ਤਸਕਰੀ ਨੂੰ ਰੋਕਣ ਦੇ ਲਈ ਜਿਹੜੀ ਸੀ ਉਜਵਲਾ ਸਕੀਮ ਚਲਾਈ ਹੋਈ ਆ। ਉਸ ਤੋਂ ਬਾਅਦ ਸਬਲਾ ਸਕੀਮ ਆ, ਠੀਕ ਹੈ। ਰਾਜੀਵ ਗਾਂਧੀ ਨੇ ਕਿਸ਼ੋਰ ਕੁੜੀਆਂ ਨੂੰ ਅਨਾਜ ਦੀ ਸੁਵਿਧਾ ਦਿੱਤੀ ਇਹਦੇ ਵਿੱਚ। ਧਨ ਲਕਸ਼ਮੀ ਸਕੀਮ ਆ, ਜਦੋਂ ਬੱਚੀ ਦਾ ਜਨਮ ਹੁੰਦਾ ਆ, ਠੀਕ ਹੈ, ਉਸ ਟਾਈਮ ਜਿਹੜੀ ਆ ਸਕੀਮ ਦਿੱਤੀ ਜਾਂਦੀ ਆ। ਸੋ ਇਹ ਜਿਹੜੀਆਂ ਸਾਰੀਆਂ ਸਕੀਮਾਂ ਗਵਰਨਮੈਂਟ ਨੇ ਚਲਾਈਆਂ ਆ ਔਰਤਾਂ ਨੂੰ ਜਿਹੜਾ ਸਹਾਇਤਾ ਦੇਣ ਦੇ ਲਈ। ਔਰ ਇਸ ਤੋਂ ਬਾਅਦ ਲਿੰਗ ਸਮਾਨਤਾ ਅਤੇ ਔਰਤ ਸਸ਼ਕਤੀਕਰਨ ਪ੍ਰਾਪਤ ਕਰਨ ਦੇ ਲਈ ਚੁਣੌਤੀਆਂ, ਕਿਹੜੀਆਂ ਪ੍ਰੋਬਲਮਸ ਆ, ਕਿਹੜੀਆਂ ਰੁਕਾਵਟਾਂ ਆ ਜਿਹੜੀਆਂ ਔਰਤ ਜਿਹੜੀਆਂ ਇੰਪਾਵਰਮੈਂਟ ਨੂੰ ਰੋਕਦੀਆਂ। ਸੋ ਉਹਦੇ ਵਿੱਚ ਹੈਗਾ ਪੱਖਪਾਤੀ ਦ੍ਰਿਸ਼ਟੀਕੋਣ, ਠੀਕ ਹੈ। ਪੱਖਪਾਤੀ ਦ੍ਰਿਸ਼ਟੀਕੋਣ ਜਿਹੜਾ ਕਿ ਜਿਹੜਾ ਜਿਹੜਾ ਔਰਤਾਂ ਦੇ ਵਿੱਚ ਲਿੰਗ ਭੇਦਭਾਵ ਜਿਹੜਾ ਕੀਤਾ ਜਾਂਦਾ ਹੈ, ਠੀਕ ਹੈ। ਪਿਤਾ ਪੁਰਖੀ ਰੁਕਾਵਟਾਂ, ਠੀਕ ਹੈ। ਪਿਤਾ ਪੁਰਖੀ ਸਮਾਜ ਜਿਹੜਾ ਆ, ਪਿਤਾ ਪੁਰਖੀ ਸਮਾਜ ਕੀ ਹੁੰਦਾ? ਜਿੱਥੇ ਮਰਦ ਪ੍ਰਧਾਨ ਆ, ਜਿੱਥੇ ਘਰ ਦੇ ਵਿੱਚ ਮਰਦ ਦਾ ਹੀ ਹੁਕਮ ਚੱਲਦਾ ਆ। ਸਮਾਜ ਵੀ ਦੇਖੀਏ ਤਾਂ ਮਰਦ ਪ੍ਰਧਾਨ ਹੀ ਪ੍ਰਧਾਨ ਹੀ ਆ, ਠੀਕ ਹੈ। ਸੋ ਉੱਥੇ ਜਿਹੜੀਆਂ ਇਹ ਰੁਕਾਵਟਾਂ ਔਰਤਾਂ ਦੇ ਲਈ, ਆਰਥਿਕ ਪਛੜਿਆਪਨ, ਠੀਕ ਹੈ, ਗਰੀਬ ਔਰਤਾਂ ਜਿਹੜੀਆਂ ਅੱਗੇ ਨਹੀਂ ਆ ਸਕਦੀਆਂ, ਲਾਗੂ ਕਰਨ ਵਿੱਚ ਫਾਸਲਾ, ਜਿਹੜੀਆਂ ਸਕੀਮਾਂ ਚੱਲਦੀਆਂ ਉਹ ਇੱਕ ਦੇ ਨਾਲ ਦੂਜੀ ਸਕੀਮ ਜਿਹੜੀ ਚਾਲੂ ਲਾਗੂ ਨਹੀਂ ਕਰਦੇ, ਉਹਦੇ ਵਿੱਚ ਕਾਫੀ ਫਾਸਲਾ ਪੈ ਜਾਂਦਾ, ਜਿਹਦੇ ਕਰਕੇ ਜਿਹੜਾ ਆ ਉਹ ਪ੍ਰੋਪਰ ਤਰੀਕੇ ਦੇ ਨਾਲ ਕੰਮ ਜਿਹੜਾ ਨਹੀਂ ਹੋ ਪਾਉਂਦਾ। ਕਾਨੂੰਨੀ ਸੰਰਚਨਾ ਦੇ ਵਿੱਚ ਕਮੀ ਆ, ਠੀਕ ਹੈ। ਔਰਤਾਂ ਦੇ ਲਈ ਜਿਹੜੇ ਕਾਨੂੰਨ ਬਣਾਏ ਜਾਂਦੇ, ਉਹਦੀ ਸੰਰਚਨਾ, ਉਹਦੇ ਜਿਹੜੇ ਸਟਰਕਚਰ ਦੇ ਵਿੱਚ, ਉਹਦੇ ਢਾਂਚੇ ਦੇ ਵਿੱਚ ਕਮੀ ਆ। ਉਹ ਪੂਰੇ ਜਿਹੜਾ ਆ ਧਿਆਨਪੂਰਵਕ ਬਣਾਉਣਾ ਚਾਹੀਦਾ ਅਤੇ ਉਹਨੂੰ ਉਨੇ ਹੀ ਜਿਹੜਾ ਆ ਮਜ਼ਬੂਤੀ ਦੇ ਨਾਲ ਲਾਗੂ ਕਰਨਾ ਚਾਹੀਦਾ ਹੈ। ਰਾਜਨੀਤਿਕ ਇੱਛਾ ਦੀ ਕਮੀ, ਠੀਕ ਹੈ। ਰਾਜਨੀਤੀ ਦੇ ਵਿੱਚ ਅਸੀਂ ਦੇਖੀਏ ਤਾਂ ਇੱਕ ਤਰ੍ਹਾਂ ਦੇ ਨਾਲ ਪੁਰਖ ਪ੍ਰਧਾਨ ਰਾਜਨੀਤੀ ਹੀ ਆ ਔਰ ਉਹ ਚਾਹੁੰਦੇ ਵੀ ਨਹੀਂ ਆ ਕਿ ਔਰਤਾਂ ਅੱਗੇ ਆਉਣ, ਇਸ ਲਈ ਰਾਜਨੀਤੀ ਦੇ ਵਿੱਚ ਬਹੁਤ ਘੱਟ ਔਰਤਾਂ ਦੇਖਣ ਨੂੰ ਜਿਹੜੀਆਂ ਆ ਮਿਲਦੀਆਂ ਆ। ਸੋ ਰਾਜਨੀਤੀ ਦੀ ਜਿਹੜੀ ਆ ਰਾਜਨੀਤਿਕ ਇੱਛਾ ਇਹੀ ਆ ਕਿ ਔਰਤਾਂ ਨੂੰ ਜਿਹੜਾ ਆ ਇਹਦੇ ਵਿੱਚ ਜ਼ਿਆਦਾ ਇਨਵੋਲਵ ਨਾ ਕੀਤਾ ਜਾਵੇ, ਠੀਕ ਹੈ। ਸੋ ਇਹ ਸਾਰੀਆਂ ਰੁਕਾਵਟਾਂ ਆ, ਜਿਹੜੀਆਂ ਚੁਣੌਤੀਆਂ ਜਿਹੜੀਆਂ ਔਰਤ ਦੇ ਜਿਹੜਾ ਆ ਸਸ਼ਕਤੀਕਰਨ ਨੂੰ ਜਿਹੜਾ ਪ੍ਰਾਪਤ ਕਰਨ ਦੇ ਵਿੱਚ ਰੁਕਾਵਟਾਂ ਬਣਦੀਆਂ ਆ, ਠੀਕ ਹੈ। ਸੋ ਇਹ ਕੁਐਸਚਨਸ ਜਲਦੀ ਜਲਦੀ ਵਿੱਚ ਮੇਰੇ ਤੋਂ ਜਿੰਨਾ ਕੁ ਹੋਇਆ ਸੋ ਮੈਂ ਕਰਵਾ ਦਿੱਤਾ। I hope ਜਿਹੜੇ ਇਸ ਵੀਡੀਓ ਨੂੰ ਦੇਖ ਲੈਣਗੇ, ਉਹਨਾਂ ਦੇ ਲਈ ਇਹ ਜਿਹੜਾ ਆ ਫਾਇਦੇਮੰਦ ਰਹੂਗੀ ਵੀਡੀਓ, ਠੀਕ ਹੈ। ਸੋ ਲਾਸਟ ਵਿੱਚ ਤੁਹਾਨੂੰ ਦੱਸ ਹੀ ਦਿੰਦੀ ਹਾਂ ਕਿ ਮੇਰੇ ਫੋਨ ਦੇ ਵਿੱਚ ਜਿਹੜੀ ਸੀਗੀ ਪ੍ਰੋਬਲਮ ਆ ਗਈ ਸੀ, that's why ਮੇਰੇ ਕੋਲ ਕੋਈ ਵੀ ਵੀਡੀਓ ਤੁਹਾਡੇ ਲਈ ਅਪਲੋਡ ਨਹੀਂ ਹੋਈ। ਹਾਲਾਂਕਿ ਮੈਂ ਚਾਹੁੰਦੀ ਸੀਗੀ ਕਿ ਮੈਂ ਤੁਹਾਨੂੰ ਇਹ ਟੌਪਿਕ ਕਰਵਾ ਦਾਂ, ਕਿਉਂਕਿ ਬਹੁਤ ਇੰਟਰਸਟਿੰਗ ਜਿਹਾ ਜਿਹੜਾ ਸਾਰਾ ਤੁਹਾਡਾ ਪੇਪਰ ਸੀਗਾ ਇਹ, ਔਰ ਮੈਂ ਤੁਹਾਨੂੰ ਕਰਵਾਉਣਾ ਚਾਹੁੰਦੀ ਸੀ ਬਟ ਨਹੀਂ ਕਰਵਾ ਪਾਈ। ਸੋ ਜਿੰਨਾ ਵੀ ਮੇਰੇ ਤੋਂ ਹੋਇਆ, ਹੁਣ ਇਸ ਟਾਈਮ ਮੈਂ ਤੁਹਾਨੂੰ ਜਿਹੜੀ ਇੱਕ ਵੀਡੀਓ ਅਪਲੋਡ ਕਰ ਦਿੱਤੀ ਆ। ਸੋ I hope ਤੁਹਾਡੇ ਲਈ ਹੈਲਪਫੁਲ ਰਵੇ। ਸੋ ਜਲਦੀ ਹੀ ਅਪਲੋਡ ਕਰ ਰਹੀ ਹਾਂ ਮੈਂ ਇਹਨੂੰ, ਸੋ ਤੁਸੀਂ ਦੇਖ ਲੈਣਾ। Thank you so much.